ਅੱਛਾ, 11 ਕੁਆਂਟਲ ਦੀ, ਇਹ ਸੁਪਰ ਸੀਡਰ ਹੀ ਆ ਸਮਝ ਲਓ ਹੈ।
ਹਾਂ, ਸੁਪਰ ਸੀਡਰ ਵੀ ਘੱਟ ਜ਼ੋਰ ਲਵਾਉਂਦਾ, ਲਿਫਟ ਦਾ ਉਦੋਂ ਵੱਧ ਲਵਾਉਂਦੀ, ਤੋਂ ਲੰਬਾਈ ਆ ਗਈ ਇਹਦੀ।
ਠੀਕ ਹੈ ਬਾਈ ਜੀ। ਤਾਂ ਮਿੱਤਰੋ, ਆਪਣੇ ਮੁਕਤਸਰ ਏਰੀਏ ਦੇ ਵਿੱਚ ਜੇ ਮੈਂ ਮਿਲਿਆ ਤਾਂ ਮੈਨੂੰ ਲੱਗਦਾ ਬਾਈ ਹੋਰੀ ਹੈ ਸਪੈਸ਼ਲ ਆਪਣੇ ਸਾਰੇ ਪਿੰਡਾਂ 'ਚ ਜਿਹੜੇ ਏਡੀ ਵੱਡੀ ਖੇਤੀ ਕਰਦੇ ਆਲੂ ਦੀ, ਨਹੀਂ ਤਾਂ ਬਹੁਤ ਵੇਖਣ ਨੂੰ ਆਲੂ ਹੈ ਨਹੀਂ ਸਾਡੇ ਏਰੀਏ 'ਚ। ਤੇ ਜਿਵੇਂ ਆ ਗ੍ਰਾਮੇ ਜਾਂ ਪ੍ਰੀਤ ਆ, ਇਹ ਬਾਈ ਹੋਰਾਂ ਕੋਲ ਹੀ ਹੈ ਇੱਧਰ ਵੇਖਣ ਨੂੰ ਸਾਨੂੰ ਤੱਖੀ ਮਿਲੀਆਂ। ਅੱਛਾ, ਆਹ ਪਈ ਬਈ ਗ੍ਰਾਮੇ ਹੈ। ਨਹੀਂ ਵਧੀਆ ਫਿਰ। ਹਾਂ
ਕਿਉਂਕਿ ਇਹਦੇ ਬੀਜ ਦੀ ਐਕੂਰੇਸੀ ਬਹੁਤ ਜ਼ਿਆਦਾ ਹੈ, ਮਤਲਬ ਜੇ ਆਪਾਂ 6 ਇੰਚ ਤੇ ਪਾਉਣਾ ਨੇ, 6 ਇੰਚ ਤੇ ਹੀ ਪਾਉਣਾ ਹੈ, ਇਹ ਨਹੀਂ ਵੀ 7 ਇੰਚ ਤੇ ਹੋ ਜੂ।
ਠੀਕ ਹੈ। ਤੇ ਅੱਗ ਉੱਗ ਲਾਉਣੇ ਆ ਤੁਸੀਂ ਕਿ ਨਹੀਂ?
ਨਹੀਂ ਨਹੀਂ ਨਹੀਂ, ਸਭ ਕੁਝ ਥੱਲੇ, ਸਭ ਪਲੋ ਮਾਰ ਕੇ, ਮਲਚਰ ਮਾਰ ਕੇ, ਸਾਰਾ ਕੁਝ ਨੱਪ ਕੇ।
ਅੱਛਾ, ਅੱਗ ਉੱਗ ਨਹੀਂ ਲਾਉਂਦੇ?
ਨਾ ਨਾ, 2 ਸਾਲ ਹੋ ਗਏ ਬਿਲਕੁਲ ਹੀ ਨਹੀਂ ਲਾਉਂਦੇ। ਕਣਕ ਵਾਲੇ ਥਾਂ ਵੀ ਨਹੀਂ ਲਾਉਂਦੇ ਆਪਾਂ। ਵੀ ਇਹ 30 ਇੰਚੀ ਵੱਟ ਆਮ ਆਪਣੀ ਵੱਟ 26 ਇੰਚੀ ਜਾਂ 27 ਇੰਚੀ ਵੱਟਾਂ ਵਾਲੀਆਂ ਮਸ਼ੀਨਾਂ ਆਪਣੇ ਆਮ ਪੁਰਾਣਾ ਮਾਡਲ ਜਿਵੇਂ।
ਹਾਂਜੀ, ਪੁਰਾਣਾ ਮਾਡਲ ਹੁੰਦੀਆਂ।
ਹਾਂ, ਇਹਦੀ ਵੱਟ 30 ਇੰਚ ਦੀ ਹੈ ਪਾਉਂਦੀ, ਮਤਲਬ ਇਹ ਆਲੂ ਇੱਕ ਇੱਧਰ ਲਾਉਂਦੀ ਹੈ, ਇੱਕ ਇੱਧਰ ਲਾਉਂਦੀ, ਮਤਲਬ ਇਹ ਜਿਗ ਜੈਗ ਪੈਟਰਨ ਕਹਿੰਦੇ ਆ।
ਠੀਕ ਹੈ। ਅੱਛਾ, ਹਾਂ
ਇਹ ਚੱਕ ਕੇ ਤੋਲੀ ਦੀ ਹੈ ਕਿੰਨੀ ਆ ਗਈ, ਫਿਰ ਉਹ ਇੱਥੋਂ ਵੇਖੀ ਦੀ ਵੀ ਕਿੰਨੀ ਰੇਹ ਹੈ ਤੇ ਆਪਾਂ ਹੈਕਟੇਅਰ 'ਚ ਕਿੰਨੀ ਪਾਉਣੀ ਹੈ, ਉਹ ਚਾਰਟ ਤੇ ਆ ਜਾਈਦਾ।
ਠੀਕ ਹੈ।
ਫਿਰ ਇੱਥੋਂ ਲੰਮੀ ਉਹ ਇੱਥੇ ਦੰਦੀ, ਫਿਰ ਆ ਗਰਾਰੀਆਂ ਉਸ ਹਿਸਾਬ ਨਾਲ ਚੇਂਜ ਹੋ ਜਾਂਦੀਆਂ।
ਅੱਛਾ, ਦੇਣੀ 2 ਕਿੱਲੇ।
ਨਹੀਂ ਨਹੀਂ, ਇਹਦੇ 'ਚ 10 ਗੱਟੇ ਤਾਂ ਆਲੂਆਂ ਦੇ ਪੈ ਜਾਂਦੇ, 5 ਕੁਇੰਟਲ ਦੀ ਕਪੈਸਿਟੀ ਇਹਦੀ।
ਅੱਛਾ, ਆਲੂਆਂ ਦਾ ਵੱਡਾ ਇਹ ਸਾਰਾ ਸਿਸਟਮ। ਹਾਂ,
ਹਾਂ, ਤੇ ਖਾਦ ਜਿਹੜੇ ਮੰਨ ਲਾ 4 ਬੈਗ ਪੈ ਜਾਂਦੇ ਆ ਚੱਕਰ 'ਚ।
ਫੇਰ ਤਾਂ ਬਹੁਤ। ਹਾਂ
ਹਾਂ, ਮਤਲਬ ਇਹ ਆਪਾਂ ਇਹਦੇ ਨਾਲ ਬੀਜਿਆ ਇਹ।
ਠੀਕ ਹੈ। 16 19 ਦੀ ਗਰਾਰੀ ਚੜਾਈ ਹੈ ਇੱਧਰ ਹੈ। ਇਹਦੀਆਂ ਵੀ ਗਰਾਰੀਆਂ ਆ ਪੰਗਾ ਅੱਡ।
ਹਾਂ,
ਅੱਛਾ, 6.25 ਲੱਖ ਦੀ ਹੈ ਮਿੱਤਰੋ ਇਹ ਆ ਗ੍ਰਾਮੇ ਲੈ, ਕਿਆ ਬਾਤ ਹੈ ਇਹ।
ਜਾਣੀ ਹੈ ਆਪਣੇ ਹੋਰ ਜੱਦੇ ਕਣਕ ਨੇ ਸਿਰੇ ਆਪਣੇ ਤਾਰਾਂ ਲਾ ਦਿੰਦੇ ਆ, ਆਪਣੇ ਮੁੜ ਕੇ ਸਮਝ ਲਾ ਵੀ 2 ਮਹੀਨੇ ਲਾਈਟ ਨਹੀਂ ਮਿਲਦੀ ਖੇਤਾਂ ਵਾਲੀ।
ਅੱਛਾ, ਬਿਲਕੁਲ, ਹਾਂ ਸਹੀ ਗੱਲ ਹੈ।
ਪਹਿਲੀ ਸਮੱਸਿਆ ਉਹ ਹੈ। ਦੂਜੀ ਇਹ ਵੀ ਮੱਕੀ ਸਾਡੇ ਹਿਸਾਬ ਨਾਲ ਜਾਨ ਬਹੁਤ ਕੱਢਦੀ ਹੈ ਖੇਤ ਦੀ।
ਹਾਂ, ਇਹ ਵੀ ਗੱਲ ਆ ਹਨਾ।
ਫਿਰ ਆਪਣੇ ਮਸ਼ੀਨਾਂ ਹੈ ਨਹੀਂ ਉਹਦੀਆਂ ਵੱਢਣ ਵਾਲੀਆਂ ਹਜੇ ਤੱਕ। ਜਾਣਦੇ ਅਸੀਂ ਤਾਂ ਸਾਡਾ ਇੱਕ ਗਰੁੱਪ ਖਟੜਾ ਪਟੈਟੋ ਗਰੁੱਪ, ਉਹਦੇ 'ਚ ਅਸੀਂ ਮੇਲੇ ਵੀ ਕਰਾਉਣੇ ਆ, 3 ਮੇਲੇ 4 ਹੋ ਗਏ ਸਾਡੇ।
ਹਾਂਜੀ ਹਾਂ, ਬਿਲਕੁਲ ਬਈ। ਹਾਂ ਠੀਕ ਹੈ ਜੀ।
ਤੇ ਉਹ ਖੰਨੇ ਇਹ ਜਿਵੇਂ ਆਲੂ ਲਾਉਂਦੀ ਹੈ ਕਈ ਕਿੱਥੇ, ਇੱਕ ਆਹ ਲੱਗਿਆ, ਇੱਕ ਆਹ ਲੱਗਿਆ, ਆਹ ਲੱਗਿਆ, ਇੱਕ ਆਹ ਲੱਗਿਆ, ਐਂ
ਜਿਹੜਾ ਠੀਕ, ਇਹ ਕਿੰਨੇ ਇੰਚ?
30 ਇੰਚ, 30 ਇੰਚ।
30 ਇੰਚ ਬੋਲਦੇ ਹੁੰਦੇ? ਠੀਕ ਹੈ, 30 ਇੰਚ ਬੋਲਦੀ ਹੈ। ਠੀਕ ਹੈ। 2 ਦਿਨ ਹੋ ਗਏ ਮਿੱਤਰੋ, ਕੱਲ ਤਾਂ ਵੀਡੀਓ ਬਣਾਈ ਨਹੀਂ, ਕੱਲ ਵੀ ਫੁੱਲ ਨੁਕਸਾਨ ਸੀ, ਅੱਜ ਵੀ। ਸਾਲਾ ਅੱਜ ਤਾਂ ਜੀ ਕਰਦਾ ਰਾਤ ਨੂੰ ਇੱਥੇ ਪੈ ਜਾ, ਮੇਰਾ ਫੁੱਲ ਰੱਖ ਲਾਂ ਸਰਾਣੇ, ਪਰ ਐਡਾ ਤਾਂ ਮਾਰਜਨ ਹੈ ਨਹੀਂ ਵੀ ਸਿੱਧਾ ਜਿਹੜੀ ਗੋਲੀ ਠਾਹ ਠੋਕੂਗਾ। ਤੇ ਉਹ ਦਿਸੀ ਜਾਂਦਾ ਦੂਰ ਹੀ ਗਾ। ਕੱਲ ਉੱਥੇ ਸੀ ਪਈ ਦੇ ਨਾਲ, ਲੋਕਾਂ ਨੇ ਦੱਸਿਆ, ਕਹਿੰਦੇ ਆਲੂ ਬਹੁਤ ਕੱਢੇ ਪਏ ਆ, ਆਪ ਅਜੇ ਆਏ ਨਹੀਂ ਸੀ। ਹੁਣ ਫੇਰ ਗੇੜਾ ਮਾਰਨਾ ਡੈਡੀ ਤਾਂ ਕਹਿੰਦਾ ਸਾਰੇ ਗਾਹ ਹੋਵੇ, ਉਹ ਨੱਪ ਕੇ ਗਿਆ ਹੋਵੇ, ਪੱਟੇ ਪਏ ਸਾਰੇ ਚ ਗਾਹ ਪਾ ਗਿਆ ਵੇ। ਹੁਣ ਇਹ ਆਲੂ ਉਵੇਂ ਨੱਪ ਕੇ ਹੁਣ ਕੱਲ ਦੇ ਘਰੇ ਢੋਈ ਜਾਂਦੇ, ਕਿੰਨੇ ਕੁ ਢੋਈਏ, ਕੱਲ ਡੂਢ ਬੋਰੀ ਬਣ ਗਈ। ਅੱਜ ਵੇਖਣੀ ਆਈ ਡੈਡੀ। ਆਹ ਦੇਖੋ, ਉਹ ਪਏ ਆਲੂ ਹੀ ਆਲੂ। ਆਹ ਦੇਖੋ ਓ ਮਿੱਤਰੋ, ਬਣੇ ਬਣਾਏ ਆਲੂਆਂ ਦੀ ਜੜ ਕੱਢੀ ਆ। ਇਹ ਲਾਈਨਾਂ ਲੱਗੀਆਂ ਪਈਆਂ ਆਲੂਆਂ ਦੀਆਂ। ਆਹ ਸਾਈਜ਼ ਆ ਜੀ, ਠੀਕ ਆ। ਵਿੱਚ ਗੋਲੀ ਵੀ ਹੈਗੀ ਆ, ਗੋਲੀ ਤਾਂ ਸਾਡੇ ਮਗਰੋਂ ਲਹਿੰਦੀ ਨਹੀਂ ਨਾ। ਚਲੋ ਕੋਈ ਗੱਲ ਨਹੀਂ, ਜੋ ਆ ਦੇਖੀ ਜੋ, ਨਿੱਕੀ ਨਿੱਕੀ ਗੋਲੀ ਪਈ। ਆਹ ਸਾਈਜ਼ ਆ। ਤੁਹਾਨੂੰ ਆਲੂ ਦਾ ਆਪਾਂ ਬੀਜ ਦਿਖਾਇਆ ਨਹੀਂ ਤੁਹਾਨੂੰ ਸਾਈਜ਼ ਆਹ ਮੰਨ ਲਓ ਵੀ ਕੀ ਬਣਿਆ, ਪਰ ਅੱਜ ਦਿਖਾ ਰਹੇ ਆ। ਬਾਕੀ ਇਦੂੰ ਬਾਅਦ ਜਿੱਦੇ ਪੱਟਣ ਲੱਗੇ ਉਹਦੇ ਤੁਹਾਡੇ ਸਾਹਮਣੇ ਹੀ ਪੱਟਾਂਗੇ। ਨੁਕਸਾਨ ਵੀ ਕਰ ਹੀ ਕਰ ਗਿਆ ਤਾਂ ਅੱਜ ਰਾਤ ਨੂੰ ਆਉਣਾ ਪੈਣਾ। ਹਾਂ ਚਲੋ ਠੀਕ ਆ ਜੀ, ਇਦੂੰ ਬਾਅਦ ਜੀਪ ਚੱਕਦੇ ਆ ਸਾਡੇ ਨਿੱਪੇ ਮਾਸਟਰ ਕੀ ਜੀ। ਬਾਈ ਨੂੰ ਪੁੱਛਿਆ, ਮੈਂ ਕਿਹਾ ਜੀਪ ਦੇ ਯਾਰ, ਅਸੀਂ ਲਿਆਉਣੇ ਆ 10 ਗੱਟੇ, ਨਵਾਂ ਬੀਜ ਲੈ ਕੇ ਆਉਣਾ। ਠੀਕ ਹੈ ਜੀ, ਕਿਹੜਾ ਲਿਆਉਣੇ ਆ ਦੱਸਦੇ ਆ ਤੁਹਾਨੂੰ ਉੱਥੇ ਜਾ ਕੇ। ਫਿਰ ਬਾਈ ਧਰਮਿੰਦਰ ਕੋਲ ਚੱਲੇ ਆ, ਜਵਾਰੇ ਵਾਲੇ ਪਿੰਡ ਮੁਕਤਸਰ ਦੇ ਨਾਲ। Thank you sir, ਬਹੁਤ ਸਹਿਯੋਗ ਦਿੱਤਾ ਤੁਸੀਂ। ਯਾਰ ਇਹ ਤਾਂ ਨਵੀਂ ਨਵੀਂ ਖੜੀ ਹੈ, ਧੋਤੀ ਧੋਤੀ।
ਪਾਣੀ ਵਾਲਾ ਹੁਣ ਜੁਗਾੜ ਜਾ।
ਹਾਂ ਪਾਣੀ ਵਾਲਾ। ਅੱਛਾ ਅੱਛਾ ਜੀ, ਹੁਣ ਹੈ ਨਹੀਂ, ਸਿਆਲ ਸਿਆਲ 'ਚ ਹੀ ਰੱਖੇ ਹੋਣੇ ਨਾ।
ਆ ਪਾਣੀ ਵਾਲਾ ਹੀ ਜੁਗਾੜ ਫਿਰ। ਹੁਣ ਤਾਂ ਬਹੁਤ ਟਾਈਮ ਰੱਖੇ, ਪਹਿਲਾਂ ਹੀ ਰੱਖੇ ਸੀ, ਕਿਤੇ ਚਾਅ ਚਾਅ ਹੀ ਰੱਖੇ।
ਅੱਛਾ ਹੁਣ ਰੱਖੇ ਹੀ ਨਹੀਂ। ਆਹ ਅੰਡਿਆਂ ਵਾਲਾ ਬਾਕਸ ਹੈ ਹਨਾ, ਬਾਈ ਦੱਸੀ ਜਾਂਦਾ ਇਹਦੇ 'ਚ ਵੀਡੀਓ ਪਾਈ ਸੀ ਉਹ ਬਾਈ ਨੇ ਫਿਟਨੈਸ ਵਾਲੇ ਨੇ।
ਇਹ ਆਂਡਿਆਂ ਵਾਲਾ। ਇਹ ਚਾਂਡੇ ਲਾਏ ਜਾਂਦੇ ਆਪੇ ਆ ਗਏ ਨਾ ਯਾਰ।
ਹਾਂ ਆਂਡੇ ਆ ਉੱਥੇ
ਫੇਰ ਤਾਂ ਸਹੀ ਹੈਗਾ ਯਾਰ, ਕੋਈ ਭਕਾਈ ਨਹੀਂ ਨਾ, ਇਧਰੋਂ ਪਾਣੀ ਪਾਉਣਾ, ਉਧਰੋਂ ਆਂਡੇ ਹੀ ਕੱਢਣੇ ਆ, ਛੇੜਨਾ ਹੀ ਨਹੀਂ।
ਆਂਡੇ ਹੀ ਕੱਢਣੇ ਆ, ਛੇੜਨੇ ਹੀ ਨਹੀਂਗੇ ਬਾਹਰ ਤਾਂ ਕੱਢਣੇ ਨਹੀਂਗੇ।
ਬਾਈ ਇਧਰੋਂ ਪਾਣੀ ਦੇ ਫੀਡ ਪਈ, ਉਧਰੋਂ ਆਂਡੇ ਕੱਢੀ ਉਹ ਪਿੱਛੋਂ ਦੀ।
ਕਿੰਨੇ ਵਾਹਵਾ ਮਹਿੰਗਾ ਤਿਆਰ ਹੋਇਆ ਸੀ ਨਾ, 25,000 ਲਾਗੇ ਖਣੀਆਂ ਦੇ।
ਹਾਂ।
ਉਹ ਵੇਖ ਯਾਰ ਵਿੱਚ ਪੌੜੀਆਂ ਲਾਈਆਂ ਹੋਵੇ ਤਾਂ ਜਾਣ ਨੂੰ, ਆਂਡੇ ਦੇਣ ਸਪੈਸ਼ਲ ਤਾਂ ਜਾਂਦੇ ਆ ਕੁੱਕੜ ਆਪਦੇ ਹੀ ਖੜਾ। ਚਲੋ ਯਾਰ ਪਾਓ ਮੁੰਡੇ ਟਰਾਲੀ ਹਿੰਮਤ ਨਾਲ, ਮੈਨੂੰ ਆਨੰਦ ਲੈ ਲੈਂਦੇ ਇੱਥੇ ਨੇ। ਸਪੈਸ਼ਲ ਜੀਪ ਚਲਾਉਣ ਵਾਲਾ ਬੰਦਾ ਲਿਆਂਦਾ ਨਾਲ, ਹੈਰੀ ਸਿੰਘ, ਇਹਨਾਂ ਦੀ ਜੀਪ ਆ ਚਲਾਉਂਦੇ ਰਹਿੰਦੇ ਆ। ਐਵੇਂ ਹੋਰ ਜ਼ਿਆਦਾ ਜੂਦੇ ਮੋੜਾਂਗੇ ਆਪਾਂ। ਧੋਤੀ ਧਤਾਈ ਵਧੀਆ ਜੀਪ ਅਗਲਿਆਂ ਦੀ ਕਢਾਉਣੀ ਪਈ ਯਾਰ, ਮਜਬੂਰੀ ਬਣ ਗਈ, ਟਰੈਕਟਰ ਨਹੀਂ, ਨਹੀਂ ਟਰੈਕਟਰ ਹੀ ਖਿੱਚ ਦੇਣਾ ਸੀ ਆਪਾਂ ਨਾ।
ਹੈਂ?
ਆਪਣਾ ਟਰੈਕਟਰ ਹੁੰਦਾ ਟਰੈਕਟਰ ਹੀ ਖਿੱਚ ਦਿੰਦੇ। ਇਹ ਮਗਰ ਤਾਂ ਮਿੱਟੀ ਪੈਣੀ ਹੈ ਬਰਾੜ।
ਆਪਣੇ
ਓਹੋ ਐਵੇਂ ਠਾਈ ਜਾਂਦਾ। ਆ ਜਾ ਯਾਰ ਤੋਰਦਾ ਵਾਲਾ ਚੱਲ ਗਏ। ਇਹ ਯਾਰ ਜਮਾਂ ਫੁੱਲ ਵਾਸ਼ ਕਰੀ ਵੀ ਆ ਯਾਰ ਹਨਾ। ਦੇਖੋ ਫਿਰ ਅੱਧ ਤੱਕ ਮਿੱਤਰੋ ਬਣਾ ਰਹੇ ਆ ਇਹਦੇ ਨਾਲ, ਉਦੋਂ ਬਾਅਦ ਇੱਧਰ ਆਉਣ ਕਿੱਡੀ ਵੱਡੀ ਆ ਤਾਂ ਦਾ ਹੀ ਹਨਾ। ਬਹੁਤ ਤਗੜਾ ਕੰਮ ਆ ਬਾਈ
ਕਦੋਂ ਚੱਲੂਗਾ ਕੋਲ?
ਇਹ। ਬਾਈ ਜੀ ਚੱਲੂਗਾ ਮੇਰੇ ਹਿਸਾਬ 'ਚ। ਵਿੱਚ ਇੱਕ ਵੀਰ ਨੇ ਕਮੈਂਟ ਕਰਿਆ ਸੀ, ਵੀਡੀਓ ਜੀ ਪਾਈ ਸੀ ਮੈਂ, ਉਹ ਕਹਿੰਦਾ ਬਾਈ ਇਹਦਾ ਅਗਲੀਆਂ ਕਣਕਾਂ ਸੋਚ ਤੂੰ ਇਸ ਵਾਰੀ ਨਹੀਂ ਚਲਾਉਂਦੇ।
ਆ
ਹੋਰ ਕਹਿੰਦਾ ਫਰੀਦਕੋਟ ਵਾਲਾ ਕਿੱਦੇ ਦਾ ਬਣੀ ਗਿਆ। ਬਹੁਤ ਪੰਗਾ ਜੀ ਯਾਰ, ਮੈਨੂੰ ਤਾਂ ਆਪ ਐਂ ਕੀ ਕਰੂੰਗਾ, ਮੇਰੀ ਤਾਂ ਮੱਕੀ ਕੱਸੀ ਦੇ ਪਾਣੀ ਬਿਨਾਂ ਨਹੀਂ ਹੋਣੀ ਗੀ। ਇੱਕ ਆ ਕਰਮ ਵਾਲੀ ਲਿਬੜੂਗੀ, ਮੈਨੂੰ ਇਹਦਾ ਆਈ ਜਾਂਦਾ ਯਾਰ। ਆਪਾਂ ਇੰਨੀ ਸਾਫ਼ ਕਰਕੇ ਕਿਵੇਂ ਦੇਵਾਂਗੇ ਵਿਚਾਰਿਆਂ ਨੂੰ।
ਇੱਕ ਅਗਲੀ ਨੂੰ ਪਤਾ ਨਹੀਂ ਲੱਗਿਆ ਜਦੋਂ ਆ ਕੇ ਖੜੀ।
ਭਰਾਵਾ ਕੋਈ ਸ਼ੱਕ ਹੀ ਨਹੀਂ ਗਾ।
ਇਹ ਦੂਰ ਤਾਂ ਹੀ ਸਫੈਦੇ ਆ ਇਹ। ਇਹ ਹੋਣੇ ਆ ਦੇਖ ਤੂੰ 2-1.5 ਕਿਲੋਮੀਟਰ ਹੋਣੇ ਆ ਇਹ।
ਥੋੜੇ ਸੰਘਣੇ ਜ਼ਿਆਦੇ ਹੁੰਦੇ ਆ ਯਾਰ ਇਹਨਾਂ ਦੇ।
ਫਿਰ ਫੋਰਟ ਵਾਲੇ ਆ, ਤਾਂ ਹੀ ਰਹਿੰਦੇ ਆ।
ਫੋਟ ਵਾਲੇ ਆ ਇਹ? ਹਾਂ, ਤਾਂ ਹੀ ਆ। ਸਭ ਦੂਰ ਦੂਰ ਤਾਈਂ ਕਣਕਾਂ ਹੀ ਆ ਯਾਰ। ਤੇ ਤੂੰ ਐਂ ਦੇਖ, ਮੈਨੂੰ ਲੱਗਦਾ ਉਹ ਵੀ ਬਾਈ ਇਕੱਲਾ ਹੀ ਹੋਊਗਾ ਪਿੰਡ ਚ ਲਾਉਣ ਵਾਲਾ ਆਲੂ, ਹਨਾ? ਕਿਤੇ ਦੀਂਦੇ ਤੈਨੂੰ ਕਿਤੇ ਆਲੂ ਜਾਂ ਕੋਈ ਹੋਰ ਫਸਲ ਨਹੀਂ। ਜੀਪ ਬਾਈ ਸੋਹਣੀ ਲੱਗਦੀ ਆ, ਤਾਂ ਹੀ ਵਹਿੰਦੇ ਲੋਕ। ਲਓ ਵੀਰੋ, ਤਾਂ ਬਾਈ ਧਰਮਿੰਦਰ ਜੀ ਕੋਲ ਪਹੁੰਚ ਚੁੱਕੇ ਆ ਜੀ, ਤੇ ਬਾਈ ਦਾ ਦੇਖੀ ਜਾਂਦੇ ਕਾਰੋਬਾਰ ਆਪਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ।
ਤੇ ਬਾਈ ਇਹ ਲਿਆਂਦਾ ਫਿਰ ਆਪਣਾ ਹੈ ਆਪਦੇ ਵਾਸਤੇ?
ਹਾਂ, ਇਹ ਐਤਕੀ ਨਵੀਂ ਤਕਨੀਕ ਦਾ ਕੰਮ ਆਇਆ ਸੀ ਮਸ਼ੀਨ, ਇਹ ਫਿਰ ਆਪਾਂ ਉਹਦੇ ਤੇ ਆ ਗਏ।
ਠੀਕ ਹੈ ਜੀ। ਠੀਕ ਹੈ।
ਜਿਵੇਂ ਜਿਵੇਂ ਚਲੋ ਕੰਮ ਵਧੀ ਜਾਂਦਾ ਆਲੂ ਦਾ, ਉਵੇਂ ਫਿਰ ਮਸ਼ੀਨਰੀ ਵੀ ਆਪਾਂ ਨੂੰ ਵਧਾਉਣੀ ਪੈਣੀ ਆ।
ਹਾਂਜੀ ਬਾਈ, ਆਪਾਂ ਕਿੰਨੇ ਏਕੜ ਦੀ ਖੇਤੀ ਕਰਦੇ ਹਾਂ ਆਲੂ ਦੀ?
ਆਲੂ ਤਾਂ ਇਸ ਵਾਰ 25 ਕੁ ਏਕੜ ਹੀ ਆ, ਤੇ ਵੀ ਖੇਤੀ ਵੱਡੀ ਆ ਵੈਸੇ, ਬਾਕੀ ਕਣਕ ਦੀ ਮਤਲਬ।
ਠੀਕ ਹੈ ਜੀ। ਠੀਕ ਹੈ। ਹਾਂਜੀ, ਤਾਂ ਮਿੱਤਰੋ ਆਪਣੇ ਮੁਕਤਸਰ ਏਰੀਏ ਦੇ ਵਿੱਚ ਜੇ ਮੈਂ ਮਿਲਿਆ ਤਾਂ ਮੈਨੂੰ ਲੱਗਦਾ ਬਾਈ ਹੋਰੀ ਹੈ ਸਪੈਸ਼ਲ ਆਪਣੇ ਸਾਰੇ ਪਿੰਡਾਂ 'ਚ ਜਿਹੜੇ ਏਡੀ ਵੱਡੀ ਖੇਤੀ ਕਰਦੇ ਆਲੂ ਦੀ, ਨਹੀਂ ਤਾਂ ਬਹੁਤ ਵੇਖਣ ਨੂੰ ਆਲੂ ਹੈ ਨਹੀਂ ਸਾਡੇ ਏਰੀਏ 'ਚ। ਤੇ ਜਿਵੇਂ ਆ ਗ੍ਰਾਮੇ ਜਾਂ ਪ੍ਰੀਤ ਆ, ਇਹ ਬਾਈ ਹੋਰਾਂ ਕੋਲ ਹੀ ਆ ਇੱਧਰ ਵੇਖਣ ਨੂੰ ਸਾਨੂੰ ਤੱਖੀ ਮਿਲੀਆਂ। ਅੱਛਾ, ਆਹ ਪਈ ਬਈ ਗ੍ਰਾਮੇ ਹੈ।
ਹਾਂ, ਇਹ ਬਿਜਾਈ ਵਾਲੀ ਗਰਮੇ ਦੀ,
ਠੀਕ ਹੈ ਜੀ। ਤੇ ਇਹ ਕੀ ਪਏ ਆ ਬਈ ਇਹ?
ਇਹ ਉਹਦੇ ਅੱਗੇ ਵੱਟਾਂ ਜਿਵੇਂ ਆਪਣੇ ਨਹੀਂ ਲੋੜ ਗਈ, ਇਹ ਜਿਹੜੀ ਪੱਕੀਆਂ ਜ਼ਮੀਨਾਂ ਤੇ ਨਾ ਵੱਟਾਂ ਹਾਰਡ ਆ ਜਿਨ੍ਹਾਂ ਦੇ, ਉਹ ਵੱਟ ਪੋਲੀ ਕਰਨ ਵਾਸਤੇ ਅੱਗੇ ਲੱਗਿਆ ਹੋਇਆ ਇਹ।
ਹੂੰ। ਠੀਕ ਹੈ।
ਤੇ ਇਹ ਆਪਾਂ ਨੂੰ ਇਹਦੀ ਲੋੜ ਨਹੀਂ, ਆਪਾਂ ਫਿਰ ਇਹ ਲਾਤੇ ਸੀਗੇ। ਕੱਲ੍ਹ ਚਲਾਈ ਸੀ ਮਸ਼ੀਨ ਕੱਲ੍ਹ ਪਹਿਲੇ ਦਿਨ।
ਠੀਕ ਹੈ ਜੀ। ਠੀਕ ਹੈ ਬਈ।
ਹਾਂ, ਸੈੱਟ ਸੁੱਟ ਕਰਕੇ ਠੱਲੀ ਵੀ ਆ।
ਤੇ ਹੁਣ ਜਮਾਂ ਵਧੀਆ ਹੈ।
ਹਾਂ ਹਾਂ, ਇਹ ਬਹੁਤ ਫਾਸਟ ਚੱਲਦੀ ਹੈ। ਤਾਂ
ਇਹ ਬਈ ਊਂ ਪ੍ਰੀਤ ਦੀ ਹੈ ਇਹ?
ਇਹ ਪ੍ਰੀਤ ਦੀ ਹੈ, ਇਹ ਗ੍ਰੈਮੇ ਦੀ ਆਉਂਦੀ ਹੈ, ਮਤਲਬ ਡਿਟੋ ਕਾਪੀ ਕੀਤੀ ਹੈ ਇਹਨਾਂ ਨੇ ਉਹਦੀ।
ਇਹ ਗ੍ਰਾਮੇ ਦੀ ਵੀ ਆਉਂਦੀ ਹੈ ਇਹ? ਠੀਕ ਹੈ। ਤੇ ਇਹ ਜਾਣੀ ਚੱਲਦੀ ਉਹਦੇ ਵਾਂਗੂ ਹੀ ਆ, ਗ੍ਰਾਮੇ ਵਾਂਗੂ?
ਸਾਰਾ ਕੁਛ ਉਹੀ ਹੈ, ਕੋਈ ਮਤਲਬ ਸਾਰੇ ਜਿਹੜੇ ਜਾਲ ਜੂਲ ਆ, ਬਹਿਰੰਗ ਹੈ, ਸਾਰੇ ਇੰਪੋਰਟਡ ਆ।
ਅੱਛਾ ਜੀ।
ਮਤਲਬ ਕੱਲਾ ਕੱਲਾ ਬਾਹਰਲਾ ਲੋਹਾ ਹੀ ਪ੍ਰੀਤ ਨੇ ਆਪਦਾ ਲਾਇਆ। ਬਾਕੀ ਜਿਵੇਂ ਆਹ ਜਾਲ ਆ ਕੋਈ ਅੰਦਰ ਜਿਨ੍ਹਾਂ ਦੇ ਜਾਲ ਚੱਲਦਾ ਜਿਹੜੇ ਉਹ ਇਹ ਸਾਰਾ ਕੁਛ ਇੰਪੋਰਟਡ ਆ, ਬੜਾ ਗ੍ਰਾਮੇ ਦੇ ਆਉਂਦਾ ਸੇਮ ਉਹੀ ਆ।
ਠੀਕ। ਹੂੰ। ਠੀਕ ਹੈ, ਜਾਣੀ ਇਹ ਆਪਾਂ ਕਹਿ ਦਈਏ ਵੀ ਜਮਾਂ ਸੇਮ ਉਹੀ ਹੈ, ਗ੍ਰਾਮੇ ਹੀ ਹੈ, ਆਪਾਂ ਪ੍ਰੀਤ ਨੂੰ ਤਾਂ ਛੱਡ ਹੀ ਦਈਏ ਹਨਾ।
ਹਾਂ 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 ਹਾਂ।
ਤੇ ਬਈ ਇਹਦਾ ਜਿਵੇਂ ਯਾਰ ਐਡਾ ਇਹ ਮਗਰ ਨੂੰ ਜਾਲ ਜਾ ਵੜਦਾ, ਜਿਵੇਂ ਸਾਡੇ ਅਸੀਂ ਪਰ ਆਲੂ ਲਾਏ ਸੀ, ਸਾਡੇ ਤਾਂ ਯਾਰ ਰੋੜੇ ਬਹੁਤ ਸੀ, ਇਹਦੇ ਤੇ ਜੇ ਪੱਟਨੇ ਹੁਣ ਇਹ ਤਾਂ ਨੇ ਰੋੜੇ ਰਾੜੇ ਆਉਣ ਦੇ ਵੀ ਮਗਰ।
ਨਹੀਂ, ਰੋੜੇ ਫਿਰ ਉਹ ਪਾਉਣੇ ਜੇ ਭੰਨ ਦਿੰਦੇ ਆ ਨਾ ਜਿਹੜੇ, ਉਹ ਇੱਥੇ ਹੁੰਦੇ ਆ ਫਿੱਟ, ਇੱਥੋਂ ਲਾਏ ਆਪਾਂ ਉਹ ਇੱਥੇ ਪਹਿਲਾਂ ਵੱਟ ਨੂੰ ਪ੍ਰੈਸ ਕਰਦੇ ਆ, ਉਹ ਪ੍ਰੈਸ ਵੀਲ ਹੀ ਬੋਲਦੇ ਉਹਨੂੰ।
ਹਾਂ, ਉਹ ਮੂਹਰੇ ਲੱਗੇ। ਅੱਛਾ। ਠੀਕ ਹੈ। ਠੀਕ ਹੈ।
ਤੇ ਉਹ ਪੰਨ ਕੇ ਮੁੜ ਕੇ ਸਫਾਈ ਹੋ ਜਾਂਦੀ ਹੈ, ਡਲਾ ਡੁਲਾ ਦਾ ਮਤਲਬ ਹੀ ਨਹੀਂ ਰਹਿੰਦਾ।
ਹਾਂ, ਸਹੀ ਹੈ। ਜਾਣੀ ਯਾਰ ਮਿੱਟੀ ਮੁੱਟੀ ਦਾ ਤਾਂ ਬਾਈ ਉਹ ਬਹਾਨਾ ਕਹਿ ਸਕਦਾ ਮੇਰੇ ਵਰਗਾ ਵੀ ਸਾਡੀ ਮਿੱਟੀ ਨਹੀਂ ਲਾਉਣ ਵਾਲੀ ਅੱਜ ਕੱਲ੍ਹ ਦੇ ਸੰਦਾਂ ਦੇ ਹਿਸਾਬ ਨਾਲ, ਹਨਾ।
ਹਾਂ ਹਾਂ
ਹਾਂ ਬਈ ਸਭ ਕੁੱਲ ਸੰਭਵ ਹੈ, ਜੇ ਹੌਲੀ ਹੌਲੀ ਖੇਤੀ ਵਧਾਵਾਂਗੇ ਤਾਂ ਚਲੋ ਇਹੋ ਜਿਹੀਆਂ ਚੀਜ਼ਾਂ ਹੈਗੀਆਂ। ਆਹ ਪਲਾਸਟਿਕ ਦੇ ਹਨਾ ਬਾਈ ਇਹਦੇ।
ਹਾਂ ਹਾਂ, ਇਹ ਸਾਰਾ ਕੁਝ ਪਲਾਸਟਰ, ਜਾਲ ਨਹੀਂ ਖਰਾਬ ਹੁੰਦਾ ਮੁੜ ਕੇ ਸਾਰੀ ਉਮਰ ਇਹਦਾ।
ਠੀਕ ਹੈ ਜੀ।
ਅੱਗੇ
ਇਹ ਬਈ ਇੱਕ ਤਾਂ ਹਨਾ ਤਾਂ ਇਕੱਠਾ ਕਰਨਾ ਐਂ ਆ ਵੀ ਰਾਹ 'ਚ ਖੜੇ ਔਖਾ ਹਨਾ।
ਇਹ ਰਾਹ ਖੜੇ ਉੱਥੇ ਮੋੜਨੀ ਆਪਾਂ ਜਦੋਂ ਮੰਨ ਲਾ ਖੇਤ ਚੱਕ ਕੇ ਦੁਬਾਰਾ ਘੇਰੇ ਤੇ ਲਾਉਣੀ ਆ, ਕਈ ਵਾਰੀ ਮੰਨ ਲਓ ਮੱਥਾ ਛੋਟਾ ਹੁੰਦਾ ਆਪਣਾ, ਜਾਂ ਕੋਈ ਦਰਖਤ ਆ ਜਾਂ ਕੋਈ ਚੀਜ਼ ਆ।
ਠੀਕ ਹੈ। ਬਿਲਕੁਲ ਬਿਲਕੁਲ, ਹਾਂ। ਉਹ ਪਈ ਪਈ ਹੁੰਦੀ ਸਾਈਡ 'ਤੇ।
ਹਾਂ, ਫਿਰ ਇੱਕ ਜਦੋਂ ਲੰਬੀ ਕਰਦੇ ਆ ਫਿਰ ਇਹ ਵਜਨ ਵੀ ਵਧਾ ਜਾਂਦੀ ਹੈ, ਮਤਲਬ ਟਰੈਕਟਰ ਅੱਗੋਂ ਚੱਕਦੀ ਹੈ, ਵਾਇਆ ਵੱਧ ਜਾਂਦਾ ਨਾ।
ਠੀਕ ਹੈ ਜੀ। ਹਾਂਜੀ ਹਾਂ, ਵਾਇਆ ਵੱਧ ਜਾਂਦਾ।
ਹਾਂ,
ਬਹੁਤ ਘੈਂਟ ਤਕਨੀਕ ਆ ਬਾਈ।
11 ਕੁਇੰਟਲ ਦੀ ਹੈ ਮਸ਼ੀਨ ਇਹ।
ਅੱਛਾ, 11 ਕੁਆਂਟਲ ਦੀ, ਇਹ ਸੁਪਰ ਸੀਡਰ ਹੀ ਆ ਸਮਝ ਲਓ ਹੈ।
ਹਾਂ, ਸੁਪਰ ਸੀਡਰ ਵੀ ਘੱਟ ਜ਼ੋਰ ਲਵਾਉਂਦਾ ਲਿਫਟ ਦਾ, ਉਦੋਂ ਵੱਧ ਲਵਾਉਂਦੀ, ਉਹ ਲੰਬਾਈ ਆ ਗਈ ਇਹਦੀ।
ਠੀਕ ਹੈ ਬਾਈ। ਤੇ ਬਾਈ ਇਹ ਤੁਸੀਂ ਜਿਵੇਂ ਆਲੂ ਬੀਜੇ ਤੇ ਉਦੋਂ ਕਰਚੇ ਕੁਰਚੇ ਅੱਗ ਉੱਗ ਲਾਉਣੇ ਆ ਤੁਸੀਂ ਕਿ ਨਹੀਂ?
ਨਹੀਂ ਨਹੀਂ ਨਹੀਂ, ਸਭ ਕੁਝ ਥੱਲੇ, ਸਭ ਪਲੋ ਮਾਰ ਕੇ, ਮਲਚਰ ਮਾਰ ਕੇ, ਸਾਰਾ ਕੁਝ ਨੱਪ ਕੇ।
ਅੱਛਾ, ਅੱਗ ਉੱਗ ਨਹੀਂ ਲਾਉਂਦੇ।
ਨਾ ਨਾ, 2 ਸਾਲ ਹੋ ਗਏ ਬਿਲਕੁਲ ਹੀ ਨਹੀਂ ਲਾਉਂਦੇ, ਕਣਕ ਵਾਲੇ ਥਾਂ ਵੀ ਨਹੀਂ ਲਾਉਂਦੇ ਆਪਾਂ ਤਾਂ।
ਤੇ ਜਿਹੜੇ ਏਰੀਏ 'ਚ ਬਈ ਆਪਾਂ ਹਨਾ, ਤੇ ਆਪਣੇ ਵਾਸਤੇ ਬਹੁਤ ਵੱਡੀ ਗੱਲ ਆ ਇਹ, ਜੇ ਹੁਣ ਕਿਸੇ ਨੂੰ ਦੱਸਣਾ ਤਾਂ ਇਹ ਕਿਵੇਂ ਵਿੱਚ ਬਹਿ ਜੂ, ਕਿਉਂਕਿ ਆਪਣੇ ਸੰਦਾਂ ਸੁੰਦਾਂ ਦੇ ਸ਼ੌਕੀਨ ਹੈ ਨਹੀਂ ਨਾ ਤੁਹਾਡੇ ਵਾਂਗੂ, ਘੱਟ ਆ ਲੋਕ।
ਨਹੀਂ, ਖਰਚਾ ਵੀ ਵੱਧਦਾ। ਦੇਖੋ, ਜਿਹੜੇ ਬੰਦੇ ਨੇ ਹੁਣ 80 ਆਪਣੇ ਠੇਕੇ ਜ਼ਿਆਦੇ ਹੁਣ 80 85 90 ਹਜ਼ਾਰ ਠੇਕਾ, ਹੁਣ ਉਹ ਜੇ ਆਪਣੇ ਮਗਰ ਲਾ ਕੇ ਚੱਲ ਪੂਆ ਤੇ ਫਿਰ ਉਹਦਾ ਤਾਂ ਠੇਕਾ ਪਹਿਲਾਂ ਹੀ ਬੜਾ, ਉਹਨੂੰ ਕੀ ਬਚੂਗਾ?
ਹਾਂ,
ਉਹ ਤਾਂ ਤੀਲੀ ਘਸਾ ਕੇ ਜ਼ੀਰੋ ਡਰਿਲ ਨਾਲ ਬੀਜਣ ਵਾਲੇ ਆ ਸਾਰੇ।
ਇਹ ਵੀ ਗੱਲ ਆ ਬਈ। ਸਹੀ ਗੱਲ ਹੈ, ਗੱਲ ਇਹ ਵੀ, ਹਾਂ ਇਹ ਵੀ ਗੱਲ ਸਹੀ ਹੈ ਤੁਹਾਡੀ।
ਖਰਚਾ ਵੀ ਘਟਾਉਣਾ ਨਾ ਉਹਨਾਂ ਨੇ। ਹਾਂ,
ਤੇ ਊਂ ਬਈ ਤੁਹਾਨੂੰ ਕੋਈ ਸਮੱਸਿਆ ਤਾਂ ਨਹੀਂ ਆਈ ਉਵੇਂ ਵਿੱਚ ਪਰਾਲੀ ਪਰੂਲੀ ਵਾਹੁਣ ਦੇ ਜਿਵੇਂ?
ਨਹੀਂ ਨਹੀਂ ਨਹੀਂ, ਕੋਈ ਸਮੱਸਿਆ ਨਹੀਂ। ਬਸ
ਕਿਹੜੇ ਝੋਨੇ ਦੀ ਮੰਨ ਲਓ ਬਾਈ ਹੈ ਪੂਰੇ?
ਅਸੀਂ ਸਾਰੀ ਮੁੱਛਲ ਦੀ 1885 26 ਝੋਨੇ ਦੀ, ਜਿਵੇਂ ਹਾਈਬ੍ਰਿਡ ਸੀ ਕੁਛ, ਉਹਦੀ ਵੀ ਸਾਰੀ A to Z ਸਾਰੀ ਥੱਲੇ।
ਠੀਕ ਹੈ, ਠੀਕ ਹੈ। ਲੈ ਵੀਰੋ, ਹੁਣ ਆਮ ਬੰਦਾ ਕਹਿ ਦਿੰਦਾ ਜੀ ਮੁੱਛਲ ਦੀ ਪਰਾਲੀ ਨਹੀਂ ਲੋਟ ਆਉਣੀ ਜਾਂ ਇਹ ਨਹੀਂ ਉਹ ਵੀ।
ਨਾਲੇ ਸਾਰੀ ਆਪਣੇ ਜਿਹੜਾ ਖੇਤ ਆ ਸਾਡੇ ਜਦੋਂ ਫੋਰ ਵੀਲ ਮਸ਼ੀਨ ਨਾਲ ਕੱਟੇ ਜਾਂਦੇ ਆ ਇਹ, ਸਾਡੇ ਗੋਡੇ ਗੋਡੇ ਲੀਹ ਹੁੰਦੀ ਆ ਮਸ਼ੀਨ ਦੀ, ਫਿਰ ਵੀ ਸਾਰਾ ਕੁਝ ਥੱਲੇ।
ਅੱਛਾ, ਠੀਕ ਹੈ, ਕਮਾਲ ਕਰਤੀ ਬਈ ਹੈਂ।
ਹਾਂ
ਠੀਕ ਹੈ। ਉਹ ਬਈ ਫਿਰ ਕਿਹੜੀ ਤਕਨੀਕ ਨਾਲ ਮੰਨ ਲਓ ਜਿਵੇਂ ਆਪਾਂ ਪਲਾਉ ਕਰਿਆ ਜੀ?
ਹਾਂ, ਪਲਾਓ ਪਹਿਲਾਂ ਮਲਚਰ ਮਾਰੇ, ਮਲਚਰ ਮਾਰ ਕੇ ਤੇ ਫਿਰ ਉੱਤੋਂ ਆਪਣਾ ਸੁਪਰ ਸੀਡਰ ਮਾਰਿਆ ਉਹਦੇ, ਜਾਂ ਰੋਟਾਵੇਟਰ ਨਾਲ ਮਤਲਬ ਮਿੱਟੀ 'ਚ ਮਿਕਸ ਕਰਤੀ ਤੇ ਨਾਲੇ ਉਹ ਲੀਹਾਂ ਖਤਮ ਹੋ ਗਈਆਂ ਉਹਦੇ ਨਾਲ।
ਠੀਕ, ਅੱਛਾ, ਠੀਕ, ਠੀਕ ਹੈ,
ਫਿਰ ਉੱਤੋਂ ਪਲਾਓ ਸਿੱਧੇ ਬਸ, ਪਲਾਵਾਂ ਦੇ ਉੱਤੇ ਰੋਟਾਵੇਟਰ ਤੇ ਰੋਟਾਵੇਟਰ ਮਗਰ ਬਿਜਾਈ ਵਾਲੀ ਮਸ਼ੀਨ।
ਹਾਂ ਠੀਕ ਹੈ ਜੀ, ਠੀਕ ਹੈ ਬਈ। ਲੈ ਮਿੱਤਰੋ, ਬਿਜਾਈ ਵਾਲੀ ਮਸ਼ੀਨ ਹੀ ਲੰਘ ਗਈ ਕਰਚਿਆਂ ਵਿੱਚ ਦੀ। ਤਾਂ ਅੱਜ ਕੱਲ੍ਹ ਕੁਛ ਵੀ ਔਖਾ ਨਹੀਂ ਜੇ ਬੰਦੇ ਦੀ ਥੋੜ੍ਹੀ ਜਿਹੀ ਮਨ ਨੂੰ ਹੋਵੇ ਵੀ ਬਈ ਆਪਾਂ ਵਿੱਚ ਵਾਹੁਣਾ ਮਾਲ। ਤੇ ਬਈ ਇਹ ਟਰੈਕਟਰ 'ਤੇ ਚਲਾਉਣੇ ਆ ਪਲਾਉ ਵਗੈਰਾ ਸਾਰਾ ਕੁਛ?
ਹਾਂ, ਪਲਾਓ ਇੱਥੇ ਚੱਲਦੇ ਆ, ਬਿਜਾਈ ਵਾਲੀ ਵੀ ਇੱਥੇ ਚੱਲਦੀ ਆ।
ਠੀਕ ਹੈ ਜੀ, ਠੀਕ ਹੈ ਜੀ। ਤੇ ਬਈ ਇਹ ਗ੍ਰਾਮੇ ਬਾਰੇ ਵੀ ਮਾੜਾ ਜਿਹਾ ਦੱਸ ਦਈਏ ਯਾਰ, ਅਸੀਂ ਤਾਂ ਵੀਡੀਓ 'ਚ ਹੀ ਵੇਹਣੇ ਹੁੰਦੇ।
ਇਹ ਵੀ ਐਤਕੀ ਲਈ ਸੀ ਆਪਾਂ ਵੀ ਇਹ 30 ਇੰਚੀ ਵੱਟ ਆਮ ਆਪਣੀ ਵੱਟ 26 ਇੰਚੀ ਜਾਂ 27 ਇੰਚੀ ਵੱਟਾਂ ਵਾਲੀਆਂ ਮਸ਼ੀਨਾਂ ਆਪਣੇ ਆਮ ਪੁਰਾਣਾ ਮਾਡਲ ਜਿਵੇਂ।
ਹਾਂਜੀ, ਪੁਰਾਣਾ ਮਾਡਲ ਹੁੰਦੀਆਂ।
ਹਾਂ, ਇਹਦੀ ਵੱਟ 30 ਇੰਚ ਦੀ ਹੈ ਪਾਉਂਦੀ, ਮਤਲਬ ਇਹ ਆਲੂ ਇੱਕ ਇੱਧਰ ਲਾਉਂਦੀ ਹੈ, ਇੱਕ ਇੱਧਰ ਲਾਉਂਦੀ, ਮਤਲਬ ਇਹ ਜਿਗ ਜੈਗ ਪੈਟਰਨ ਕਹਿੰਦੇ ਉਹਨੂੰ।
ਠੀਕ ਹੈ। ਅੱਛਾ, ਹਾਂ, ਠੀਕ ਹੈ ਜੀ।
ਤੇ ਬਾਕੀ ਜਿਹੜੀ ਇਹਦੀ ਖਾਦ ਪਾਉਣ ਵਾਲਾ ਸਿਸਟਮ ਆ, ਉਹ ਬਹੁਤ ਜ਼ਿਆਦਾ ਐਕੂਰੇਟ ਹੈ, ਵੀ ਜਿੰਨੇ ਆਪਾਂ ਬੰਨਤੀ ਇਹ ਮਤਲਬ ਦੋ ਗੱਟੇ ਪਾਉਣੇ, ਦੋ ਗੱਟੇ ਹੀ ਪਾਉਂਦੀ ਆ ਇਹ।
ਅੱਛਾ ਜੀ, ਠੀਕ ਹੈ ਬਈ। ਕੋਈ ਨਹੀਂ,
ਚਲੋ, ਖਾਦ ਵਾਲਾ ਸਿਸਟਮ ਇਹਦਾ ਬਹੁਤ ਜ਼ਬਰਦਸਤ ਆ ਸਾਡਾ। ਚਲੋ ਖੋਲਿਆ ਪਿਆ ਸਮਾਨ ਸਾਰਾ ਇਹਦਾ, ਕਿਉਂਕਿ ਕੰਮ ਤੋਂ ਬਾਅਦ ਅਸੀਂ
ਠੀਕ। ਜਿਵੇਂ ਉਹ ਵਿੱਚ ਬਈ ਆ ਦੇਖ ਰਹੇ ਆ ਆਪਾਂ ਹਨਾ, ਉਹ ਖਾਦ ਦੀ ਨਿਸ਼ਾਨੀ ਆ 75 77 ਕਿਲੋ ਇਹ?
ਨਹੀਂ, ਉਹ ਇੱਥੇ ਚਾਰਟ ਲੱਗਿਆ ਹੋਇਆ ਆ ਰਿਹਾ।
ਅੱਛਾ ਅੱਛਾ, ਚਾਰਟ ਇੱਧਰ ਹੈ, ਉਹ ਹੋਰ ਚੀਜ਼ ਹੈ।
ਹਾਂ,
ਅੱਛਾ, ਇੰਨਾ ਸਿਸਟਮ ਹੈ ਇਹਦਾ।
ਹਾਂ,
ਇਹ ਵੀ ਬਈ ਯਾਰ ਊਂ ਤਾਂ ਸਮਝ ਹੀ ਨਾ ਆਵੇ ਇੱਕ ਵਾਰੀ ਤਾਂ ਪਹਿਲੀ ਵਾਰੀ ਮੇਰੇ ਵਰਗੇ ਬੰਦੇ ਨੂੰ, ਹਨਾ।
ਨਹੀਂ ਸਮਝ ਆ ਜਾਂਦੀ ਨਾ, ਜਿਵੇਂ ਆਹ ਚੈਨ ਲਾ ਕੇ ਆਹ ਪਾ ਲਈ ਦੀ ਹੈ ਖਾਦ ਪਾ ਕੇ, ਇਹਦੇ ਆਪਾਂ ਮੰਨ ਲਾ ਵੀ ਵਿੱਚ ਆਪਾਂ ਡਾਈ ਪੀ ਦੇ ਪਾ ਲਈ, ਪੋਟਾਸ਼ ਪਾ ਲਈ ਜਾਂ ਕੋਈ ਹੋਰ ਚੀਜ਼, ਇਹ 10 ਗੇੜੇ ਦੇਈਦੇ ਆ।
ਹਾਂ। ਅੱਛਾ। ਠੀਕ ਹੈ। ਹੂੰ। ਠੀਕ ਹੈ।
10 ਗੇੜੇ ਥੱਲੇ ਉਹ ਰੇਹ ਚੱਕ ਕੇ ਤੋਲੀ ਦੀ ਹੈ ਕਿੰਨੀ ਆ ਗਈ, ਫਿਰ ਉਹ ਇੱਥੋਂ ਵੇਖੀ ਦੀ ਵੀ ਕਿੰਨੀ ਰੇਹ ਹੈ ਤੇ ਆਪਾਂ ਹੈਕਟੇਅਰ 'ਚ ਕਿੰਨੀ ਪਾਉਣੀ ਹੈ।
ਠੀਕ ਹੈ।
ਉਹ ਚਾਰਟ ਤੇ ਆ ਜਾਈਦਾ ਫਿਰ ਇੱਥੋਂ ਲੰਮੀ, ਉਹ ਇੱਥੇ ਤਾਂ ਫਿਰ ਆ ਗਰਾਰੀਆਂ ਉਸ ਹਿਸਾਬ ਨਾਲ ਚੇਂਜ ਹੋ ਜਾਂਦੀਆਂ। ਆ ਸਾਰੀਆਂ ਗਰਾਰੀਆਂ ਖਾਦ ਵਾਲੀਆਂ।
ਅੱਛਾ। ਕਮਾਲ ਕਰੀ ਪਈ ਹੈ, ਇੰਨੀਆਂ ਨਾਲ ਦਿੱਤੀਆਂ ਮਿੱਤਰੋ, ਵੇਖੋ ਤੁਸੀਂ ਤਕਨੀਕ ਯਾਰ ਹੈਂ।
ਹਾਂ,
ਠੀਕ ਹੈ। ਤੇ ਇਹ ਹੁਣ ਬਈ ਸਾਰੀ ਰੇਹ ਰੂ ਬੰਦਿਆਂ ਬੁੰਦਿਆਂ ਤੋਂ ਪਾਉਣ ਦੀ ਲੋੜ ਹੀ ਨਹੀਂ ਬਸ।
ਨਹੀਂ ਨਹੀਂ ਨਹੀਂ, ਕੁਛ ਸਭ ਕੁਛ ਇਸੇ ਨੇ ਕੀਤਾ ਐਤਕੀ ਤਾਂ।
ਠੀਕ ਹੈ। ਇਹਦੇ 'ਚ ਕਿੰਨੇ ਗੱਟੇ ਪੈ ਜਾਂਦੇ ਹੋਣੇ, ਜਿਵੇਂ ਡਾਈ ਡੂਈ ਦੇ ਆਪਾਂ ਲਾ ਲਈ ਵੀ ਐਂ ਵਾਰੀ ਵਾਰੀ ਤਾਂ ਨਹੀਂ ਪਾਉਣੀ ਪੈਂਦੀ, ਕੋਈ ਕੱਢ ਦੇਣੀ 2 ਕਿੱਲੇ?
ਨਹੀਂ ਨਹੀਂ, ਇਹਦੇ ਚ 10 ਗੱਟੇ ਤਾਂ ਆਲੂਆਂ ਦੇ ਪੈ ਜਾਂਦੇ, 5 ਕੁਇੰਟਲ ਦੀ ਕਪੈਸਿਟੀ ਇਹਦੀ।
ਅੱਛਾ, ਆਲੂਆਂ ਦਾ ਵੱਡਾ ਇਹ ਸਾਰਾ ਸਿਸਟਮ। ਹਾਂ,
ਹਾਂ, ਤੇ ਖਾਦ ਜਿਹੜੇ ਮੰਨ ਲਾ 4 ਬੈਗ ਪੈ ਜਾਂਦੇ ਆ ਚੱਕਰ ਚ।
ਫੇਰ ਤਾਂ ਬਹੁਤ, ਹਾਂ ਸਹੀ ਹੈ।
ਹਾਂ, ਕਾਫੀ ਖਾਦ ਪੈ ਜਾਂਦੀ ਆ।
ਹਾਂ, ਜਾਣੀ ਕਿੱਲੇ ਦੀ ਖਾਦ ਤਾਂ ਪੈਂਦੀ ਪੈਂਦੀ ਨਾ, ਹਨਾ?
ਹਾਂ, ਆਰਾਮ ਨਾਲ।
ਹਾਂ ਬਈ ਜਿਵੇਂ ਪਾਉਣੀ ਅਗਲੇ ਨੇ। ਹੂੰ।
ਹਾਂ, ਐਵੇਂ ਜਿਵੇਂ ਆਹ ਹੈਗਾ, ਜਿਵੇਂ ਬੀ ਆਪਾਂ ਵਧਾਉਣਾ ਘਟਾਉਣਾ ਮੰਨ ਲਓ,
ਠੀਕ ਹੈ ਬਈ।
ਤੇ ਉਹਦੀਆਂ ਆਹ ਗਰਾਰੀਆਂ ਸਾਰੀਆਂ ਬੀ ਵਾਲੀਆਂ, ਆਹ ਇਹਦਾ ਚਾਰਟ ਆ।
ਅੱਛਾ, ਗਰਾਰੀਆਂ ਦਾ ਇੱਧਰ।
ਹਾਂ, ਵੀ ਆਹ ਕਿੰਨੇ ਇੰਚ ਤੇ ਆਪਾਂ ਆਲੂ ਪਾਉਣਾ।
ਠੀਕ ਹੈ।
ਆਹ ਮਤਲਬ ਇੱਕ ਕੱਪ ਜਿਵੇਂ ਆ ਰੈੱਡ ਕੱਪ ਆ, ਜਿਵੇਂ ਬਾਅਦ 'ਚ ਆਹ ਗਰੀਨ ਕੱਪ ਹੁੰਦੇ ਆ, ਇਹ ਹੋਰ ਆਲੂ ਬੀਜਣ ਵਾਸਤੇ ਹੁੰਦੇ ਆ।
ਠੀਕ ਹੈ ਬਈ। ਹਾਂ। ਠੀਕ ਹੈ।
ਹੁਣ ਜਿਵੇਂ ਆਪਾਂ 16 19 ਦੀ ਆਪਾਂ ਗਰਾਰੀ ਚੱਲੀ ਆ ਆਹ ਐਤਕੀ, ਆਹ 16 19 ਦੀ, ਮਤਲਬ ਇਹ ਆਪਾਂ ਇਹਦੇ ਨਾਲ ਬੀਜਿਆ ਇਹ।
ਹਾਂ, 16 19। ਠੀਕ ਹੈ, 16 19 ਦੀ ਗਰਾਰੀ ਚੜਾਈ ਹੈ ਇੱਧਰ ਹੈ। ਇਹਦੀਆਂ ਵੀ ਗਰਾਰੀਆਂ ਆ ਪੰਗਾ ਅੱਡ ਹੋਏ।
ਹਾਂ ਹਾਂ, ਇਹਦੀਆਂ ਵੀ ਇੱਥੇ ਆ।
ਠੀਕ ਹੈ, ਬਹੁਤ ਯਾਰ ਤਗੜਾ ਕੰਮ ਹੈ ਇਹਦਾ ਬਈ, ਹਨਾ। ਇਹ ਤਾਂ ਬਈ ਯਾਰ ਮਹਿੰਗੀ ਬਹੁਤ ਹੋਊਗੀ।
ਹਾਂ, ਇਹ ਸੀਗੀ 6.25 ਲੱਖ ਦੀ।
ਅੱਛਾ, 6.25 ਲੱਖ ਦੀ ਹੈ ਮਿੱਤਰੋ ਇਹ। ਆਹ Grame ਲੈ, ਕਿਆ ਬਾਤ ਹੈ। ਇਹ ਵੇਖ ਲਓ ਤੁਸੀਂ ਆਲੂ ਵਾਲੇ Farmer ਫਿਰ ਵਿਰਲੇ ਵਿਰਲੇ ਹੀ ਲਿਆਉਂਦੇ ਬਈ, ਹਨਾ। ਹਜੇ ਤਾਂ ਹੌਲੀ ਹੌਲੀ ਆ ਰਹੀਆਂ।
ਨਹੀਂ, ਵਧੀਆ, ਜਿਹੜੇ ਖੇਤੀ ਕਰਦੇ Farmer ਸਾਰਿਆਂ ਕੋਲੇ ਹੁਣ, ਚੰਗੇ ਫਾਰਮਰਾਂ ਕੋਲ ਇਹੀ ਮਸ਼ੀਨ ਹੈ, ਕਿਉਂਕਿ ਇਹਦੇ ਬੀਜ ਦੀ ਐਕੂਰੇਸੀ ਬਹੁਤ ਜ਼ਿਆਦਾ ਹੈ।
ਨਹੀਂ ਵਧੀਆ ਫਿਰ। ਹਾਂ
ਮਤਲਬ ਜੇ ਆਪਾਂ 6 ਇੰਚ ਤੇ ਪਾਉਣਾ ਨੇ, 6 ਇੰਚ ਤੇ ਹੀ ਪਾਉਣਾ ਹੈ, ਇਹ ਨਹੀਂ ਵੀ 7 ਇੰਚ ਤੇ ਹੋ ਜਾਊਗਾ।
ਠੀਕ ਹੈ। ਇਹ ਬਈ ਜਿਵੇਂ ਹੁਣ ਤੁਸੀਂ 6 ਲੱਖ ਜਾਂ 6.25 ਲੱਖ ਰੁਪਈਆ ਲਾਇਆ ਤੇ ਇਹ ਉਵੇਂ ਤੁਹਾਡੇ ਝਾੜ ਝੂੜ 'ਚ ਵੀ ਤੁਹਾਨੂੰ ਦੱਸੂਗੀ, ਹਨਾ, ਫਰਕ ਤਾਂ ਕਿ ਨਹੀਂ?
ਹਾਂ, ਨਹੀਂ ਝਾੜ ਤਾਂ ਦੇਖੋ, ਝਾੜ ਕਈ ਸੀ, ਆਪਾਂ ਜਿਵੇਂ ਬੀਜ ਦੋ ਤਿੰਨ ਕੰਮ ਕਰਦੇ ਹਾਂ ਨਾ, ਡਾਇਮੰਡ ਦਾ ਕਰਦੇ ਹਾਂ, LR ਦਾ ਜਾਂ 7008 ਦਾ, ਤੇ ਉਹਦੇ 'ਚ ਹੌਲੀ ਹੌਲੀ ਜਿਵੇਂ ਹੁਣ ਪਰਾਲੀ ਵਾਹੁਣ ਲੱਗ ਪਏ ਆਪਾਂ, ਜਾਂ ਚਲੋ ਮਸ਼ੀਨਰੀ ਬੀਜ ਨਵੇਂ ਆ, ਮੇਨ ਝਾੜ ਵਧੂਗਾ, ਕੋਈ ਸ਼ੱਕ ਨਹੀਂ ਇਸ ਗੱਲ 'ਚ।
ਅੱਛਾ ਜੀ। ਠੀਕ ਹੈ।
ਵੀ ਜਿਵੇਂ ਐਤਕੀ ਆਪਣਾ ਤਜਰਬਾ ਥੋੜ੍ਹਾ ਜਿਹਾ ਮਸ਼ੀਨ ਦਾ ਨਵਾਂ ਸੀਗਾ, ਕੁਛ ਆਲੂ ਆਪਾਂ ਬਿਰਲਾ ਬੀਜ ਬੈਠੇ ਵੀ ਡਾਇਮੰਡ ਆਪਾਂ ਸਹੀ ਮਤਲਬ ਗਰਾਰੀਆਂ ਇੱਕੋ ਤੇ ਬੀਜੀ ਕੇ ਚੇਂਜ ਨਹੀਂ ਕੀਤੀਆਂ LR ਦੇ ਵਿੱਚ।
ਹਾਂ। ਠੀਕ ਹੈ। ਠੀਕ ਹੈ। ਹੂੰ। ਅੱਛਾ।
LR ਥੋੜ੍ਹਾ ਨੇੜੇ ਚਾਹੀਦਾ ਸੀ ਇਹਦੇ ਨਾਲੋਂ।
ਠੀਕ ਹੈ ਜੀ।
ਚਲੋ ਅਗਲੇ ਸਾਲ ਉਹ ਸੁਧਾਰ ਕਰਾਂਗੇ ਥੋੜ੍ਹੇ ਜਿਹੇ।
ਤੇ ਬਾਕੀ ਊਂ ਵੱਟਾਂ ਵੁੱਟਾਂ ਤਾਂ ਬਹੁਤ ਸੋਹਣੀਆਂ ਬਣਦੀਆਂ ਹੋਣਗੀਆਂ।
ਬਹੁਤ ਸੋਹਣੀ,
ਪਾਣੀ ਪੂਣੀ ਲਾਉਣ ਵੇਲੇ ਵੀ ਨਹੀਂ ਕੋਈ ਦਿੱਕਤ ਆਉਂਦੀ ਹੋਣੀ।
ਨਹੀਂ ਕੋਈ ਦਿੱਕਤ ਨਹੀਂ, ਕੋਈ ਮਿੱਟੀ ਨਹੀਂ ਲਾਉਣੀ ਪੈਂਦੀ ਦੁਬਾਰਾ ਆਪਾਂ ਨੂੰ ਵੀ ਆਪਾਂ।
ਅੱਛਾ ਜੀ। ਇਹਦੇ ਨਾਲ ਹੂੰ ਫਿਰ ਤਾਂ ਬਈ ਨਿਆਰਾ ਹੀ ਇਹਦਾ, ਹਨਾ।
ਹਾਂ,
ਤੇ ਇਹ ਇੱਕ ਦਿਨ 'ਚ ਬਈ ਕਿੰਨੇ ਕੁ ਕਿੱਲੇ ਬੀਜ ਸਕਦੀ ਇਹਦਾ?
ਇਹ ਤੁਹਾਡੇ ਕੋਲ ਜੇ ਲੇਬਰ ਹੈਗੀ ਹੈ ਤੇ 10 ਕਿੱਲਿਆਂ ਦੀ ਕਪੈਸਿਟੀ ਹੈਗੀ ਬੀਜਣ ਦੀ ਇਹਦੀ।
ਠੀਕ ਹੈ।
ਫਿਰ ਤਾਂ ਨਿਆਰੀ। ਤੇ ਇਹ ਬਈ ਆ ਮੰਗਾਉਣੀ ਮੰਗਾਉਣੀ ਆਪਣੇ ਸ਼ਕਤੀਮਾਨ ਵਾਲੇ ਮੰਗਾ ਦਿੰਦੇ ਇਹ ਕਿ ਕਿਵੇਂ?
ਨਹੀਂ, ਇਹ ਸ਼ਕਤੀਮਾਨ ਇਹਨੂੰ ਇੱਥੇ ਸੇਲ ਕਰਦੀ ਆ ਜਾਂ ਬਣਾਉਂਦੀ ਆ ਮਤਲਬ, ਪਰ ਗ੍ਰੇਮੇ ਵੇਚਦੀ ਆਪ ਆ ਇਹਨੂੰ।
ਅੱਛਾ, ਇਹ
ਉਹਦੀ ਏਜੰਸੀਆਂ ਵੱਖਰੀਆਂ ਹੀ ਆ ਕਹਿ ਲਓ ਗ੍ਰੇਮੇ ਦੀਆਂ।
ਠੀਕ ਹੈ ਵੀ ਸ਼ਕਤੀਮਾਨ ਅੱਡ ਆ ਕੰਪਨੀ, ਗ੍ਰੈਮੇ ਅੱਡ ਆ।
ਇਹ ਆਡਾ ਜਰਮਨ ਦੀ ਕੰਪਨੀ ਆ ਗ੍ਰੇਮੇ।
ਅੱਛਾ, ਇਹ ਜਰਮਨ ਦੀ ਹੈ। ਮੈਂ ਆਵੇ ਦੇਖਿਆ, ਮੈਂ ਤਾਂ ਆਖਿਆ ਕਿਤੇ ਇਹਨਾਂ ਦੀ ਗਾਂ ਇਹਨੂੰ ਗ੍ਰਾਮੇ ਬੋਲ ਦਿੰਦੇ ਕਿਤੇ।
ਨਹੀਂ, ਇਹ ਜਰਮਨ ਦੀ ਹੈ ਤੇ ਇਹ ਮਤਲਬ ਇੱਥੇ ਇਹਨਾਂ ਦਾ ਕੋਲੈਬੋਰੇਸ਼ਨ ਹੈਗਾ ਆਪਸ ਦੇ ਵਿੱਚ।
ਠੀਕ ਹੈ।
ਇਹ ਬਣਾਉਂਦੇ ਰਾਜਕੋਟ ਹੀ ਆ, ਮਤਲਬ ਗ੍ਰੇਮੇ ਦੀ ਫੈਕਟਰੀ 'ਚ ਹੀ ਬਣਦੀ ਹੈ ਕਹਿ ਲਓ।
ਠੀਕ ਹੈ। ਠੀਕ ਹੈ ਜੀ।
ਬਾਕੀ ਵੇਚਦੇ ਸ਼ਕਤੀ ਮਤਲਬ ਇਹਨੂੰ ਗ੍ਰੇਮੇ ਵਾਲੇ ਆਪ ਵੱਖਰੇ ਉਹਨਾਂ ਦੇ ਸ਼ੋਰੂਮ ਹੈਗੇ ਆ।
ਹੂੰ। ਠੀਕ ਹੈ, ਠੀਕ ਹੈ ਬਾਈ।
ਜਿਵੇਂ ਆਪਣੇ ਨੇੜੇ ਤਾਂ ਮੈਨੂੰ ਲੱਗਦਾ ਮੋਗੇ ਸ਼ੁਰੂ ਹੁੰਦੇ ਆ, ਮੋਗਾ ਫਿਰ ਜਗਰਾਉਂ, ਫਿਰ ਚਲੋ ਪਰੇ ਹੁਣ ਤਾਂ ਆਲੂ ਦੀ ਬੈਲਟ ਆ ਗਈ, ਉਹ ਤਾਂ ਮੈਨੂੰ ਲੱਗਦਾ ਹਰ ਸ਼ਹਿਰ 'ਚ, ਦੂਜੇ ਤੀਜੇ ਸ਼ਹਿਰ 'ਚ ਤਾਂ ਹੋਊਗਾ ਇੱਕ ਡੀਲਰ ਇਹਨਾਂ ਦਾ।
ਹਾਂ, ਬਿਲਕੁਲ ਬਿਲਕੁਲ ਬਾਈ। ਬਈ ਹੁਣ ਜਿਵੇਂ ਆਪਣਾ ਨਵੇਂ ਏਰੀਏ 'ਚ ਚੱਲ ਸਾਨੂੰ ਤਾਂ ਸਮੱਸਿਆ ਹੀ ਆਈਆਂ, ਤੁਹਾਨੂੰ ਤਾਂ ਹੁਣ ਕੋਈ ਵੱਡੀ ਗੱਲ ਨਹੀਂ ਲੱਗਦੀ ਹੋਣੀ ਆਲੂ ਲਾਉਣਾ ਵੀ
ਨਹੀਂ, ਸਾਨੂੰ ਤਾਂ ਹੁਣ ਕੋਈ ਔਖਾ ਨਹੀਂ ਲੱਗਦਾ ਕੰਮ।
ਹਨਾ, ਸੌਖਾ ਹੀ ਲੱਗਦਾ ਕੰਮ।
ਹਾਂ, ਸਾਨੂੰ ਬਹੁਤ ਸੌਖਾ ਲੱਗਦਾ। ਪਹਿਲਾਂ ਆਪਣੇ ਪਿੰਡਾਂ ਜਿਵੇਂ ਲੇਬਰਾਂ ਸੀ, ਇਹਨਾਂ ਨੂੰ ਗਜਾਉਣ 'ਤੇ 2-3 ਸਾਲਾਂ ਨੂੰ ਲੱਗੇ ਵੀ ਇਹਨਾਂ ਨੂੰ ਵੱਲ ਨਹੀਂ ਆਉਂਦਾ ਸੀਗਾ ਕਹਿ ਲਾ, ਜਾਂ ਘਬਰਾਉਂਦੇ ਸੀ ਜਾਂ ਕਹਿੰਦੇ ਵੀ ਕਿਉਂ, ਪਰ ਚਲੋ ਸਿਆਲ ਦੀ ਰੁੱਤ ਦੀ ਜਿਹੜੀ ਫਸਲ ਹੈ, ਇਹ ਵਿਹਲਾ ਹੁੰਦਾ ਗਰੀਬ, ਚਲੋ ਚਾਰਾਂ ਨੇ ਇਹਨਾਂ ਨੂੰ ਵੀ ਬਣੀ ਜਾਂਦੇ ਨਾਲ।
ਹਾਂ। ਅੱਛਾ। ਹੂੰ। ਹੂੰ। ਬਿਲਕੁਲ ਬਿਲਕੁਲ ਬਾਈ, ਹਾਂ।
ਹਾਂ,
ਤੇ ਇਸ ਤੋਂ ਬਾਅਦ ਵੀ ਆਲੂ ਤੋਂ ਬਾਅਦ ਕਾਹਦੀ ਖੇਤੀ ਕਰੋਗੇ ਤੁਸੀਂ, ਮੱਕੀ ਕਿ ਮੂੰਗੀ ਮਾਂਗੀ ਕੀ?
ਨਹੀਂ, ਮੂੰਗੀ ਦੀ ਫਸਲ ਲਾਵਾਂਗੇ ਸਾਰੀ।
ਤੁਸੀਂ ਫਿਰ ਬਈ ਮੂੰਗੀ ਕਿਵੇਂ ਆਮ ਜਿਵੇਂ ਉੱਧਰ ਹੁਣ ਆਪਾਂ ਆਲੂ ਵਾਲੇ ਵੇਖ ਗਏ, ਉਹ ਬੈਲਟ ਉਹ ਸਾਰੀ ਮੱਕੀ ਮੁੱਕੀ ਲਾਉਂਦੀ ਜ਼ਿਆਦੇ।
ਮੱਕੀ ਲਾਉਣ ਉੱਧਰ 2-3 ਸਹੂਲਤਾਂ ਉਹਨਾਂ ਨੂੰ। ਇੱਕ ਤਾਂ ਉਹਨਾਂ ਕੋਲ ਲਾਈਟ ਮਿਲਦੀ ਉਹਨਾਂ ਨੂੰ, ਵੀ ਉਹਨਾਂ ਨੂੰ ਹੁਣ 8 ਘੰਟੇ ਲਾਈਟ ਉਹਨਾਂ ਨੂੰ ਮਿਲੀ ਜਾਣੀ ਹੈ।
ਅੱਛਾ ਜੀ। ਅੱਛਾ।
ਆਪਣੇ ਹੋਰ ਜਿੱਦੇ ਕਣਕ ਨੇ ਸਿਰੇ ਆਪਣੇ ਤਾਰਾਂ ਲਾ ਦਿੰਦੇ ਆ, ਆਪਣੇ ਮੁੜ ਕੇ ਸਮਝ ਲਾ ਵੀ 2 ਮਹੀਨੇ ਲਾਈਟ ਨਹੀਂ ਮਿਲਦੀ ਖੇਤਾਂ ਵਾਲੀ।
ਬਿਲਕੁਲ, ਹਾਂ, ਸਹੀ ਗੱਲ ਹੈ।
ਪਹਿਲੀ ਸਮੱਸਿਆ ਉਹ ਹੈ। ਦੂਜੀ ਇਹ ਵੀ ਮੱਕੀ ਸਾਡੇ ਹਿਸਾਬ ਨਾਲ ਜਾਨ ਬਹੁਤ ਕੱਢਦੀ ਹੈ ਖੇਤ ਦੀ।
ਹਾਂ, ਇਹ ਵੀ ਗੱਲ ਆ।
ਫਿਰ ਆਪਣੇ ਮਸ਼ੀਨਾਂ ਹੈ ਨਹੀਂ ਉਹਦੀਆਂ ਵੱਢਣ ਵਾਲੀਆਂ ਹਜੇ ਤੱਕ। ਬਾਕੀ ਲਾ ਤਾਂ ਲਵਾਂਗੇ, ਮਸ਼ੀਨ ਬੜੀ ਦੂਰੋਂ ਭਾਲ ਕੇ ਲਿਆਉਣੀ ਪਊਗੀ।
ਹਾਂ। ਬਿਲਕੁਲ ਬਿਲਕੁਲ।
ਸਾਰੀ ਕੁਛ ਆ, ਫਿਰ ਮੂੰਗੀ ਬੈਸਟ ਹੈ ਸਾਰਿਆਂ ਨੂੰ ਵਧੀਆ, ਆਪਣੇ ਖੇਤ ਵੀ ਤਾਕਤਵਰ ਹੁੰਦਾ ਉਹਦੇ ਨਾਲ।
ਠੀਕ ਹੈ, ਸਹੀ ਗੱਲ ਹੈ। ਇਹ ਤਾਂ ਬਈ ਫਿਰ ਵਾਕਈ ਆਲੂ ਵਾਲੇ ਥਾਂ 'ਤੇ ਤਾਂ ਮੱਕੀ ਜੋ ਲਾਵਾਂਗੇ ਤਾਂ ਵਾਕਈ ਚੂਸ ਦਿੰਦੀ ਹੋਣੀ ਵਾਹ ਨੂੰ।
ਹਾਂ, ਨਹੀਂ, ਫਿਰ ਉਹ ਹੁਣ ਫਿਰ ਮੰਡੀਕਰਨ ਵੀ ਆਪਣੇ ਨੇੜੇ ਮੱਕੀ ਦਾ ਹੈ ਨਹੀਂ ਐਡਾ ਵਧੀਆ ਹਜੇ ਤੱਕ, ਤੇ
ਹੂੰ, ਸਹੀ ਗੱਲ ਹੈ। ਇਹ ਤਾਂ
ਕਿਉਂਕਿ ਉੱਧਰ ਤਾਂ ਮੰਡੀਆਂ 'ਚ ਵਪਾਰੀ ਵੀ ਮੱਕੀ ਦਾ ਆਉਂਦਾ, ਸਾਰਾ ਕੁਛ ਆਉਂਦਾ ਨਾ।
ਬਿਲਕੁਲ ਬਿਲਕੁਲ, ਹਾਂ। ਕੱਲ੍ਹ ਨਾ ਬਈ ਮੈਂ ਉੱਧਰ ਰਾਏਕੋਟ ਵਾਲੀ ਸਾਈਡ ਗਿਆ ਤੇ ਉੱਥੇ ਲਤਾਲਾ ਪਿੰਡ ਹੋ ਗਿਆ ਜਾਂ ਕਈ ਪਿੰਡਾਂ ਦੇ ਨਾ ਮੰਡੀਆਂ ਭਰੀਆਂ ਪਈਆਂ ਆਲੂਆਂ ਨਾਲ, ਐਡਾ ਗਾੜਾ ਉਹ ਮੰਡੀਆਂ ਦੇ ਵਿੱਚ ਪਰਾਲੀ ਦਿੱਤੀ ਪਈ ਆ ਆਪਣਾ ਪੱਕੇ ਫੜ੍ਹ ਤੇ ਐਂ ਟਰਾਲੀਆਂ ਦੀਆਂ ਟਰਾਲੀਆਂ ਤੁਰੀਆਂ ਆਉਂਦੀਆਂ।
ਹਾਂ, ਹੂੰ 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 ਹੂੰ
ਤੇ ਮੈਂ ਕਿਹਾ ਯਾਰ ਆਹ ਵੇਖ ਲਓ ਵੀ ਐਡਾ ਗਾੜਾ ਹੈ ਨਾ ਉੱਥੇ, ਫਿਰ ਉਹਨਾਂ ਨੂੰ ਸੌਖਾ ਹੋ ਜਾਂਦਾ ਹਰੇਕ ਚੀਜ਼ ਦਾ ਹੀ।
ਉਹ ਤਾਂ ਉੱਧਰ ਤਾਂ ਉਹਨਾਂ ਨੂੰ ਹਜੇ ਆਪਣੇ ਜਿਵੇਂ ਅਜੇ ਲੇਬਰ ਜਿਹੜੀ ਭਈਆ ਨਹੀਂ ਆਉਣ ਲੱਗਿਆ ਗਾ। ਚੱਲ ਜਿਵੇਂ ਉੱਧਰ ਤਾਂ ਬਿਜਾਈ ਵੇਲੇ ਜਾਂ ਆਪਣੇ ਜਿੰਨੇ ਵੀ ਯਾਰ ਦੋਸਤ ਆ ਉੱਧਰ ਜਾਣ ਪਛਾਣ ਵਾਲੇ ਆ, ਉਹਨਾਂ ਕੋਲੇ ਅੱਜ ਵੀ ਲੇਬਰਾਂ ਖੇਤਾਂ 'ਚ ਬੈਠੀਆਂ, ਚੁਗਾ ਚਗਾਈ ਕੋਈ ਫਿਕਰ ਹੀ ਨਹੀਂ, ਗ੍ਰੇਡਰ ਲੱਗੇ ਆ, ਖੇਤੋਂ ਆਈ ਜਾਂਦਾ ਮਾਲ, ਗ੍ਰੇਡ ਹੋ ਕੇ ਤੁਰਿਆ ਜਾਂਦਾ।
ਹਾਂ। ਠੀਕ ਹੈ। ਬਿਲਕੁਲ। ਬਿਲਕੁਲ ਬਿਲਕੁਲ, ਹਾਂ।
ਜਿਵੇਂ ਆਪਣਾ ਤੂੰ ਵੇਖ ਜੋਧਾਂ ਵਾਲਾ ਜਿੰਦੂ ਰਜਿੰਦਰ ਆਪਣਾ ਮਿੱਤਰ ਆ ਉਹ, ਹੋਰ ਚਲੋ ਆਪਣਾ ਰਾਜੂ ਈਸੇਵਾਲ ਤੋਂ, ਆਪਣਾ ਦਵਿੰਦਰ ਸੇਖੋਂ ਹੋ ਗਿਆ, ਬੜੇ ਜਿੰਨੇ ਵੀ ਵਧੀਆ Farmer ਸਾਰੇ ਚਲੋ ਜਾਣਦੇ ਅਸੀਂ ਤਾਂ, ਸਾਡਾ ਇੱਕ ਗਰੁੱਪ ਖਟੜਾ ਪਟੈਟੋ ਗਰੁੱਪ, ਉਹਦੇ 'ਚ ਅਸੀਂ ਮੇਲੇ ਵੀ ਕਰਾਉਣੇ ਆ, 3 ਮੇਲੇ 4 ਹੋ ਗਏ ਸਾਡੇ।
ਹਾਂਜੀ। ਹਾਂਜੀ ਹਾਂਜੀ। ਠੀਕ ਹੈ। ਹਾਂਜੀ ਹਾਂ, ਬਿਲਕੁਲ ਬਾਈ। ਹਾਂ, ਠੀਕ ਹੈ ਜੀ।
ਤੇ ਉਹ ਖੰਨੇ
ਜਿਹੜਾ ਹੁਣ ਲਾਸਟ ਤੇ ਹੋਇਆ ਉਹ ਇੱਥੇ ਗਿੱਲ ਹੋਇਆ ਨਾ ਉੱਥੇ ਬਈ?
ਉਹ ਹੋਏ ਸੀ ਮਾਣੂ ਕੇ ਗੱਲ, ਹਾਂ ਉਹ ਵੀ ਅਸੀਂ ਕਰਾਇਆ ਸੀਗਾ।
ਹਾਂ, ਮਾਣੂ ਕੇ ਗਿੱਲ। ਹੂੰ, ਹਾਂਜੀ ਹਾਂ। ਮੈਨੂੰ ਵੀ ਬਾਈ ਜੀ ਤੁਹਾਡੇ ਬਾਰੇ ਉਦੋਂ ਬਾਈ ਉਹ ਬੋਨੀ ਨੇ, ਸਾਡੇ ਕਾਲੇ ਕਾਲੇ ਰਿਸ਼ਤੇਦਾਰ ਨੇ ਦੱਸਿਆ ਵੀ ਤੁਹਾਡੇ ਏਰੀਏ ਦਾ ਬੰਦਾ ਵੀ ਐਂ ਗਰੁੱਪ 'ਚ ਗੱਲ ਕਰਦਾ ਹੁੰਦਾ, ਬੜਾ ਚੰਗਾ ਬੰਦਾ, ਕਹਿੰਦਾ ਉਹਨਾਂ ਦਾ ਮੈਂ ਤੁਹਾਨੂੰ ਨੰਬਰ ਦਿੰਦਾ।
ਹੂੰ ਹੂੰ ਹੂੰ।
ਅਤੇ ਮਿੱਤਰੋ ਬਾਈ ਨਾਲ ਵੀ ਆਪਾਂ ਨੂੰ ਜੁੜਿਆਂ ਨੂੰ 2 ਸਾਲ ਹੋ ਗਏ ਅਤੇ ਬਾਈ ਤੋਂ ਅਕਸਰ ਸਲਾਹਾਂ ਲੈਂਦੇ ਰਹਿੰਦੇ ਹਾਂ। ਅਤੇ ਤਾਂ ਹੀ ਮੈਂ ਕਿਹਾ ਚੱਲ ਅੱਜ ਬਾਈ ਕੋਲੇ ਚੱਲਦੇ, ਨਾਲੇ ਬੀਜ ਦੇਖ ਕੇ ਆਉਂਦੇ ਹਾਂ ਅਤੇ ਨਾਲੇ ਸਿਸਟਮ ਵੇਖਦੇ ਹਾਂ ਸਾਰਾ ਕਾਰੋਬਾਰ। ਅਤੇ ਬਈ ਹੁਣ ਪਟਾਈ ਹੋ ਗਈ ਤੁਹਾਡੀ ਤਕਰੀਬਨ ਸਾਰੇ ਆਲੂ ਦੀ?
ਨਹੀਂ ਨਹੀਂ, ਸ਼ੁਰੂ ਆ ਹਜੇ ਤਾਂ।
ਅੱਛਾ, ਸ਼ੁਰੂ ਕਰਿਆ।
ਹਾਂ ਹਾਂ ਹਾਂ, ਕੱਚੀ ਪਟਾਈ ਪਹਿਲਾਂ ਕੀਤੀ ਹੈ ਕੁਛ ਆਲੂ ਦੀ, ਉਹ ਸੇਲ ਕਰੀ ਗਏ ਆਪਾਂ।
ਠੀਕ ਠੀਕ ਹੈ।
ਹੁਣ ਜਿਵੇਂ ਸੀਡ ਵਾਲਾ ਆਲੂ ਪੱਟਣ ਲੱਗ ਪਏ ਤੇ ਬਸ ਹੁਣ ਲਗਾਤਾਰ ਕੰਮ ਰੈਗੂਲਰ ਚੱਲੂਗਾ ਬਸ।
ਠੀਕ ਹੈ ਜੀ। ਠੀਕ ਹੈ, ਠੀਕ ਹੈ, ਚਲੋ ਵਧੀਆ ਬਾਈ, ਬਹੁਤ ਸੋਹਣਾ ਕੰਮ ਬਾਈ।
ਹੂੰ।
ਅਤੇ ਠੀਕ ਹੈ ਵੀਰੋ, ਦੇਖਿਓ ਫਿਰ ਬਾਈ ਅੱਗੇ ਤੁਹਾਨੂੰ ਦਿਖਾਉਣੇ ਆ। ਬਾਈ ਦੀ ਨਾ ਆਵਾਜ਼ ਨਹੀਂ ਵਧੀਆ ਆਈ ਹੋਣੀ ਗੀ ਕਿਉਂਕਿ ਪਸ਼ੂ ਵਿੱਚ ਬੋਲੀ ਗਏ ਅਤੇ ਮੈਂ ਮਾਈਕ ਆਏ ਨਾ ਲਿਆ। ਮੈਂ ਕਿਹਾ ਯਾਰ ਕਈ ਵਾਰੀ ਬਾਈ ਅਗਲੇ ਬੰਦੇ ਨੂੰ ਚੰਗਾ ਨਹੀਂ ਲੱਗਦਾ ਨਾ, ਅਤੇ ਇੰਨਾ ਪਤਾ ਹੁੰਦਾ ਆਪਾਂ ਮਾਈਕ ਲੈ ਕੇ ਆਉਣੇ ਸੀ। ਚਲੋ ਫੇਰ ਕਦੇ ਤੁਹਾਨੂੰ ਬਾਈ ਦੇ ਖੇਤ ਆ ਕੇ ਗੱਲਾਂ ਬਾਤਾਂ ਸੁਣਾਵਾਂਗੇ ਜੀ। ਬਾਈ ਦੱਸਦੀ ਆ ਇਹਦੇ ਬਾਈ ਦੇ ਆਉਣੇ ਆ ਨਾ, ਬਸ ਆਹ ਖੱਤੇ ਜਿਵੇਂ ਆਈ ਜਾਂਦੇ, ਇੱਥੇ ਤਾਂ ਪੱਟੇ ਪਏ ਆ ਨਾ। ਹਾਂ, ਨੇੜਿਆ ਪਿਆ ਕੰਮ ਯਾਰ। ਉਹ ਮਸ਼ੀਨ ਵੇਚਦੀ ਲੰਘੀ ਜਾਂਦਾ ਨਾ, ਵਧੀਆ ਭੁਰੀ ਜਾਂਦਾ ਵਾਹਣ। ਲੈ ਵੀ ਮਿੱਤਰੋ ਪਹੁੰਚ ਗਏ ਬਾਈ ਦੇ ਖੇਤ ਜੀ। ਟਰੈਕਟਰ ਵੀ ਮੇਰੀ ਪਸੰਦ ਦਾ ਖੜਾ ਜਾਵਾਂ। ਕੁੱਲ ਮਿਲਾ ਕੇ ਖੇਤੀ ਤਕੜੇ ਬੰਦੇ ਦੀ ਹੈ, ਜਿਹੜਾ ਬੰਦਾ ਸੰਦ ਲੈ ਸਕਦਾ। ਅੱਛਾ, ਪਹਿਲਾਂ ਆਹ ਮਸ਼ੀਨ ਆ ਤੁਹਾਡੇ ਕੋਲ ਬਈ?
ਹਾਂ ਨਹੀਂ, ਇੱਕ ਮਸ਼ੀਨਾਂ ਇੱਕ ਹੋਰ ਵੀ ਹੈ, 2 3 ਹੋ ਗਈਆਂ।
ਅੱਛਾ, ਠੀਕ ਹੈ, ਤਿੰਨ ਹੋ ਗਈਆਂ।
ਹੂੰ।
ਫਿਰ ਤਾਂ ਉਹ ਮਸ਼ੀਨ ਨੂੰ ਤਾਂ ਬਈ ਬੰਦੇ ਬਹੁਤ ਚਾਹੀਦੇ ਹੋਣੇ ਹਨਾ?
ਉਹ ਤਾਂ ਬੰਦੇ ਚਾਹੀਦੇ ਪੂਰੇ।
ਠੀਕ ਹੈ। ਆਹ ਫਿਰ ਬਈ ਬਾਅਦ ਚ ਲਵਾਏ ਤੁਸੀਂ?
ਨਹੀਂ ਨਹੀਂ, ਆਈ ਆਉਂਦੀ ਆ।
ਅੱਛਾ, ਆਉਂਦੇ ਆਏ ਆ।
ਹੂੰ ਹੂੰ।
ਆਹੋ, ਨਹੀਂ ਤਾਂ ਫਿਰ ਅਗਲੇ ਗੇੜੇ ਨੂੰ ਯਾਰ ਪਾਸੇ ਕਰਨੇ ਪੈਂਦੇ ਸਾਨੂੰ ਤਾਂ ਆਲੂ ਮਗਰ।
ਨਹੀਂ ਨਹੀਂ, ਇਹ ਤਾਂ ਮਸ਼ੀਨ ਨੂੰ ਚੱਕ ਕੇ ਉਸੇ ਗੇੜੇ ਲੱਗ ਜਾਂਦੀ ਹੈ।
ਠੀਕ ਹੈ। ਅਸੀਂ ਤਾਂ ਹੁਣ ਪਿਛਲੇ ਸੀਜ਼ਨ ਸਾਨੂੰ ਫਿਰ ਮਿਲਦੀ ਉਵੇਂ ਹੀ ਆ ਯਾਰ, ਹੈਗੀ ਸਾਡੇ ਪਿੰਡ ਇੱਕ ਵਿਚਾਰੀ ਜਮਾਂ ਜਮਾਂ ਹੀ ਸਾਦੀ ਮਸ਼ੀਨ ਆ ਉਹ। ਆਹ ਉਹਦੇ ਘਸੇ ਘੁਸੇ ਪਏ ਆ ਅਤੇ ਉਹ ਦੋ ਬੰਦੇ ਹੁਣ ਐ ਨਾਲ ਨਾਲ ਤੁਰਿਆ ਕਰਕੇ ਖਾਲੀ 'ਚੋਂ ਆਲੂ ਪਾਸੇ ਕਰਿਆ।
ਹੂੰ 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 ਹੂੰ। ਹਾਂ, ਪਹਿਲਾਂ ਪੁਰਾਣੀ ਮਸ਼ੀਨ ਜਦੋਂ ਸੀਗੀ ਸਾਡੇ ਕੋਲ, ਹੁਣ ਉਹ ਚਲੋ ਚਲਾਈ ਨਹੀਂ, ਘਰੇ ਪਈ ਹੈ।
ਠੀਕ ਹੈ ਜੀ।
ਉਹ ਤਾਂ ਨਾਲ ਹੀ ਰੱਖਣਾ ਪੈਂਦਾ ਸੀ, ਇੱਕ ਜਾਣਾ ਉਹਦੇ ਖਾਲੀ ਚੋਂ ਆਲੂ ਚੁਗਣ ਲਈ।
ਹਾਂ, ਬਸ ਉਹੀ ਹਾਲ ਸਾਡਾ।
ਹਾਂ, ਉਹ ਜਾਂ ਫਿਰ ਇਹ ਵੀ ਇੱਕ ਗੇੜਾ ਛੱਡ ਕੇ ਪੱਟ ਦਿੰਦੇ ਸੀਗੇ, ਵੀ ਉਹ ਲੇਬਰ ਚੁਗ ਲੈਂਦੀ ਸੀ, ਫੇਰ ਪੱਟ ਦਈਦਾ ਸੀਗਾ ਉਹ।
ਹਾਂ ਹਾਂ ਹਾਂ, ਅਗਲੇ 'ਚ ਵਾੜੀ। ਹੂੰ, ਹਾਂਜੀ ਹਾਂ, ਇਹ ਤਾਂ ਹੈ।
ਹਾਂ, ਨਹੀਂ ਤਾਂ ਊਂ ਤਾਂ ਆਲੂ ਬਹੁਤ ਟਾਇਰਾਂ ਥੱਲੇ ਆਉਂਦਾ ਫਿਰ ਜੇ ਆਪਾਂ ਨਹੀਂ ਕੇਅਰ ਕਰਦੇ ਤਾਂ।
ਠੀਕ ਹੈ ਬਾਈ। ਇਹ ਹੁਣ ਆਲੂ ਆ ਕਿਹੜਾ ਆਪਾਂ ਪੱਟ ਰਹੇ?
ਇਹ 7008 ਕੁਫਰੀ ਉਹਦੇ 7008 ਇਹਦਾ ਨਾਂ।
ਅੱਛਾ, ਇਹ ਕੁਫਰੀ ਜੀ ਇਹ ਵੱਜਦਾ ਜੀ?
ਹਾਂ, ਇਹ ਕੁਫਰੀ।
ਕੁਫਰੀ ਤੋਂ ਜਾਣੀ ਗਾਂਹ ਇਹਦੀ ਸੋਧ ਹੋਈ ਹੋਣੀ ਹੈ।
ਹਾਂ, ਮਤਲਬ 7000 ਸੀਰੀਜ਼ ਇਹਨਾਂ ਦੀ, ਜਿਵੇਂ 7001 15 ਆਉਂਦਾ ਦੋ, ਬਾਕੀ ਵਿੱਚ ਕੁਝ ਹੋਰ ਵੀ ਆਏ ਸੀ ਨੰਬਰ, ਉਹ ਚੱਲੇ ਨਹੀਂ ਗੇ ਕਹਿ ਲਓ।
ਠੀਕ ਹੈ।
ਇਹ ਦੋ ਕੁ ਕਾਮਯਾਬ ਹੋਈਆਂ, 7008 ਤੇ 7015 ਵਧੀਆ ਕਾਮਯਾਬ ਹੈ ਇਹ,
ਠੀਕ ਹੈ ਬਾਈ।
ਕਿਉਂਕਿ ਅਰਲੀ ਵਰਕਿੰਗ ਇਹਨਾਂ ਦੀ ਮਤਲਬ ਜ਼ਿਆਦਾ, ਫਿਰ ਇਹ 'ਤੇ ਕੋਈ ਵਾਇਰਸ ਦੀ ਅਟੈਕ ਨਹੀਂ ਆਉਂਦਾ, ਬਲਾਈਟ ਦਾ ਵੀ ਟਾਕਰਾ ਕਰਦਾ ਇਹ, ਅਤੇ ਝਾੜ ਵਧੀਆ ਇਹਦਾ।
ਠੀਕ ਹੈ।
70 ਕੁ ਦਿਨ ਦੇ ਵਿੱਚ ਜੇ ਤੁਸੀਂ ਪੱਟਦੇ ਹੋ ਕੱਚੀ ਪਟਾਈ ਤੇ ਵਧੀਆ ਤੁਹਾਡਾ ਘਰ ਪੂਰਾ ਕਰਦਾ ਇਹ, ਦਾਣੇ ਬਹੁਤ ਚੱਕਦਾ।
ਠੀਕ ਹੈ ਬਾਈ। ਤੇ ਇਹ ਬਾਈ ਹੁਣ ਜਿਵੇਂ ਆਪਾਂ ਦੂਰੋਂ ਵੇਖੀਏ ਨੇ, ਇਹ ਆਏ ਨਹੀਂ ਜਿਵੇਂ ਡਾਇਮੰਡ ਵਾਂਗੂ ਲੰਮਾ ਹੈ ਆਲੂ ਇਹ, ਹਨਾ?
ਇਹ ਲੰਬੀ ਚਾਲ ਦਾ ਆਲੂ ਆ, ਹਾਂ ਲੰਬਾ ਲੰਬਾ ਇਹ।
ਐਂ ਲੱਗ ਰਿਹਾ। ਹਾਂ।
ਪਰ ਜੇ ਆਪਾਂ ਜਿਹੜਾ ਕੋਈ 70 ਕੁ ਦਿਨ ਤੋਂ ਟਪਾਉਣੇ ਆ ਫੇਰ ਲੰਬਾ ਹੁੰਦਾ, ਉਦੋਂ ਪਹਿਲਾਂ ਗੋਲ ਹੀ ਰਹਿੰਦਾ।
ਅੱਛਾ, ਪਹਿਲਾਂ ਗੋਲ ਰਹਿੰਦਾ, ਜਾਣੀ ਕੱਚੀ ਪਟਾਈ 'ਚ ਪੱਟਣਾ ਤਾਂ ਪਤਾ ਨਹੀਂ ਲੱਗੇ ਵੀ LR ਜਾਂ ਕਿਹੜਾ, ਹਨਾ?
ਹਾਂ ਹਾਂ, ਤਕਰੀਬਨ ਮੰਡੀ 'ਚ ਜੇ ਆਮ ਮੰਡੀਆਂ ਜਿਵੇਂ ਆਪਾਂ ਲਾਲ ਆਲੂ ਜਿੱਥੇ ਚੱਲਦਾ ਵੀ LR ਦਾ ਪੂਰਾ ਮੁਕਾਬਲਾ, ਬਰਾਬਰ ਰੇਟ LR ਦੇ ਉੱਤੇ ਹੀ ਆ, 10 ਰੁਪਏ ਘੱਟ ਨਹੀਂ ਇਹਦੇ।
ਠੀਕ ਹੈ। ਠੀਕ ਹੈ ਬਾਈ, ਫਿਰ ਤਾਂ ਸਹੀ ਹੈ ਜੀ। ਤੇ ਬਈ ਇਹ ਆਪਣਾ ਕੀ ਕਹਿੰਦੇ ਹੁੰਦੇ ਆ ਟਰੈਕਟਰ, ਫਿਰ ਇਹ ਚਲਾਉਂਦਾ ਇਹਨੂੰ ਜਾਂ ਦੂਜਾ ਆ ਗ੍ਰਾਮੇ ਨੂੰ ਤਾਂ ਨਹੀਂ ਚਲਾਉਂਦਾ ਹੋਣਾ ਇਹ?
ਨਹੀਂ ਨਹੀਂ, ਕੱਲ੍ਹ ਇਸੇ ਮਗਰ ਹੀ ਚਲਾਈ ਸੀ।
ਅੱਛਾ, ਤੇ ਚੱਕੀ ਚੁੱਕੀ ਤਾਂ ਨਹੀਂ ਸੀ ਫਿਰ ਇਹ ਅੱਗੋਂ?
ਨਹੀਂ, ਅਜੇ ਉਹ ਐਕਸਟਰਾ ਜੈਕ ਲਵਾਏ ਵੇ ਫਿਰ ਇੱਕ ਲਿਫਟ ਨੂੰ ਪਾਵਰ ਦੇਣ ਵਾਸਤੇ।
ਅੱਛਾ, ਇਹ ਬਾਅਦ ਚ ਲੱਗਿਆ ਜੈਕ।
ਹਾਂ, ਇਹ ਹੁਣ ਲਵਾਇਆ ਇਹ।
ਠੀਕ ਹੈ ਜੀ। ਇਹ ਤਾਂ ਚੱਲ ਫਿਰ ਤੇ ਅੱਗੋਂ ਅੱਗੇ ਫਿਰ ਵੇਟ ਵੂਟ ਵਾਹ ਵਾ।
ਅੱਗੇ ਵੇਟ ਪੂਰਾ ਪਾਇਆ ਇਹਦੇ ਤੇ, ਪਰ ਉਹਦੇ ਵਾਸਤੇ ਅੱਗੇ ਕੋਈ ਮਿੱਟੀ ਦੀ ਬੋਰੀ ਹੋਰ ਰੱਖਣੀ ਪਊਗੀ।
ਠੀਕ ਹੈ। ਤੇ ਇਹ ਫਿਰ ਸਟਿੱਪਣੀਆਂ ਬਈ ਸਪੈਸ਼ਲ ਬਣਾ ਲਈਆਂ ਇਹ।
ਇਹ ਤਾਂ ਸਪੈਸ਼ਲੀ ਹਾਂ ਆਲੂਆਂ ਵਾਸਤੇ ਆਉਂਦੀਆਂ ਹੀ ਆ।
ਇਹ ਤਾਂ ਬਈ ਫਿਰ ਤੁਹਾਡੇ ਹਿਸਾਬ 'ਚ ਜ਼ਰੂਰੀ ਹੈ ਬਣਾਉਣੀਆਂ, ਹਨਾ?
ਦੇਖੋ ਆਲੂ ਦਾ ਜੇ ਵਧੀਆ ਕੰਮ ਕਰਨਾ, ਜੇ ਹੁਣ ਆਪਾਂ ਵੱਡੇ ਟਾਇਰਾਂ ਨਾਲ ਪੱਟਾਂਗੇ ਤਾਂ ਕਿੱਲੇ 'ਚੋਂ 10 ਗੱਟੇ ਆਪਣੇ ਆਲੂ ਹੀ ਮਿੱਧੇ ਗਏ ਤਾਂ ਫਿਰ ਕਿੱਥੇ ਜਾਂਦੀ ਗੱਲ।
ਹਾਂ, ਸਹੀ ਹੈ। ਇਹ ਗ੍ਰਾਮੇ ਤੇ ਬੀਜੀ ਵੀ ਹੈ ਬੱਟ ਬਾਈ।
ਇਹ ਗ੍ਰਾਮੇ ਦੀ ਬਿਜਾਈ ਹੈ ਸਾਰੀ।
ਹਾਂ, ਬੜੀ ਚੌੜੀ ਵੱਟ ਆ ਬਈ, ਹਨਾ?
ਹਾਂ, ਬਹੁਤ ਚੌੜੀ ਵੱਟ ਹੈ ਇਹ,
ਹਾਂ, ਦੇਖੋ ਮਿੱਤਰੋ, ਲੈ ਆਹ ਵੇਖ। ਇਹ ਕਿੰਨੇ ਇੰਚ?
30 ਇੰਚ, 30 ਇੰਚ ਹੀ।
30 ਇੰਚ ਬੋਲਦੇ ਹੁੰਦੇ?
ਹਾਂ,
ਠੀਕ ਹੈ, 30 ਇੰਚ ਬੋਲਦੀ ਹੈ। ਠੀਕ ਹੈ।
ਇਹ ਜਿਵੇਂ ਆਲੂ ਲਾਉਂਦੀ ਹੈ ਕਈ ਇੱਥੇ ਇੱਕ ਆਹ ਲੱਗਿਆ, ਇੱਕ ਆਹ ਲੱਗਿਆ, ਆਹ ਲੱਗਿਆ, ਇੱਕ ਆਹ ਲੱਗਿਆ, ਐਂ ਆ।
ਠੀਕ ਹੈ ਜੀ। ਫਿਰ ਤਾਂ ਆਲੂ ਨੂੰ ਵੀ ਬਹੁਤ ਜਗ੍ਹਾ ਮਿਲ ਜਾਂਦੀ ਹੈ ਨਾ।
ਹਾਂ, ਬਾਹਰ ਨਹੀਂ, ਨੰਗਾ ਹੀ ਨਹੀਂ ਹੁੰਦਾ ਆਲੂ।
ਹਾਂ ਹਾਂ, ਜਿਹੜੀ ਹੁਣ ਆਪਣੇ ਵੱਟ ਪਈ ਵੀ ਕੁਛ ਤਾਂ ਸਾਥੋਂ ਮੰਨ ਲਓ ਹਜੇ ਐਡਾ ਤਜਰਬਾ ਹੈ ਨਹੀਂ, ਪਰ ਆਪਣੇ ਨਾ ਆਲੂ ਆ ਚੁੰਡਾ ਚੰਡਾ 'ਚ ਕਿਤੇ ਕਿਤਾਈਆਂ ਦਿਖੀ ਜਾਂਦਾ, ਉਹਨੂੰ ਧੁੱਪ ਪਈ ਜਾਂਦੀ ਵਿਚਾਰੇ ਨੂੰ, ਹਨਾ?
ਨਹੀਂ, ਉਹ ਬੀਜਣ ਚੋਂ ਫਿਰ 26 ਇੰਚੀ ਦੇ, ਕਿਉਂਕਿ ਪ੍ਰੋਪਰ ਨਹੀਂ ਮਿੱਟੀ ਪੈਂਦੀ, ਉਹ ਹੁਣ ਡੂੰਘਾਈ ਪੂਰੀ ਨਹੀਂ ਹੁੰਦੀ।
ਹੂੰ,
ਫਿਰ ਜਿਹੜੀ ਆਪਣੀ 26 ਇੰਚੀ ਵਾਲੀ, ਜਿਵੇਂ ਸਾਡੀ ਰੇਤਲੀ ਜ਼ਮੀਨ ਹੈ, ਇਹ ਪਾਣੀ ਨਾ ਪਹਿਲੇ ਪਾਣੀ ਤੇ ਸਾਡੀ ਵੱਟਾਂ ਡਿੱਗ ਪੈਂਦੀਆਂ ਸੀਗੀਆਂ, ਇਹਦੇ ਸਾਨੂੰ ਉਹ ਪ੍ਰੋਬਲਮ ਨਹੀਂ ਆਈ ਐਤਕੀ, ਕੋਈ ਵੱਟ ਨਹੀਂ ਡਿੱਗੀ ਗੀ।
ਸਹੀ। ਹਾਂਜੀ। ਹਾਂ, ਆਹ ਵੇਖੋ ਉਵੇਂ ਹੀ ਖੜੀ ਆ, ਉਵੇਂ ਖੜੀ ਆ ਵਾਕਈ, ਹਨਾ?
ਹਾਂ, ਆਲੂ ਕਿਤੇ ਦੇਖਣ ਨੂੰ ਵੀ ਕਿਤੇ ਨੰਗਾ ਨਹੀਂ।
ਉਵੇਂ। ਹੂੰ,
ਚਲੋ ਕੋਈ ਕੁੱਤੇ ਨੇ ਪੱਟਤਾ ਜਾਂ ਚੂਹੇ ਨੇ ਪੱਟਤਾ, ਉਹ ਉੱਥੇ ਜ਼ਰੂਰ ਆ, ਉਹ ਨਹੀਂ ਕੋਈ ਬਾਹਰ ਨਹੀਂ ਆਇਆ ਆਲੂ, ਸਾਰੇ ਖੇਤ 'ਚ ਹੀ ਮਤਲਬ।
ਸਹੀ ਹੈ। ਠੀਕ ਹੈ ਬਈ। ਤੇ ਆਹ ਲਈ ਬਈ ਕਾਹਦੀ ਆ ਇਹ?
ਇਹ ਟਰੈਕਟਰ ਸਪਰੇਅ ਵਾਲੇ ਦੀ, ਹਾਂ ਇਹਦੇ ਨਾਲ ਕਰਦੇ ਹੁੰਦੇ ਆ, ਇਹ ਆਪ ਦਾ ਬਣਾਇਆ ਹੋਇਆ।
ਇਹਦੇ ਨਾਲ ਕਰਦੇ ਨੇ ਤੁਸੀਂ? ਠੀਕ ਹੈ। ਇਹ ਵੀ ਆਪਦੇ ਲਿਆਂਦੇ ਟੈਟੂ?
ਹਾਂ,
ਠੀਕ ਹੈ, ਚਲੋ ਵਧੀਆ। ਇਹ ਕੋਈ ਬਾਹਲਾ ਨੁਕਸਾਨ ਨਹੀਂ ਕਰਦਾ ਹੈ?
ਨਹੀਂ ਨਹੀਂ, ਇਹ ਤਾਂ ਸਾਰੇ ਖੇਤ ਮਗਰ ਜੇ 25 ਕਿੱਲਿਆਂ ਮਗਰ ਵੱਧ ਤੋਂ ਵੱਧ 3 ਤੋਂ 4 ਬੋਰੀਆਂ ਦਾ ਜੇ ਉਹ ਕੀਤਾ ਹੋਊ, ਜੇ ਕੀਤਾ ਹੋਊ ਤਾਂ।
ਅੱਛਾ, ਇੰਨੇ ਵਾਹਣ ਮਗਰ ਫੇਰ ਤਾਂ ਕੀ ਆ ਹਨਾ।
ਹਾਂ,
ਉਹ ਜੀ ਸਪਰੇਅ ਵੀ ਬਈ ਚੰਗੀ ਕਰਦਾ ਤੇ ਉਧਰ ਵੀ ਰਿਜ਼ਲਟ ਵਧਿਆ ਆਇਆ ਹੋਊਗਾ।
ਪਾਣੀ ਪੂਰਾ ਲੱਗਦਾ ਇਹਦੇ ਨਾਲ, ਮਤਲਬ ਜਿਹਦਾ ਆਪਦੇ ਹੱਥ 'ਚ ਆਪਾਂ ਜਿੰਨਾ ਪਾਣੀ ਜਿੰਨਾ ਮਰਜ਼ੀ ਲਾ ਲਈਏ।
ਹਾਂ, ਠੀਕ ਹੈ।
ਤੇ ਬੰਦੇ ਵੈਸੇ ਚਲੋ ਅੱਛਾ ਇਹਦੇ ਤੇ ਤਾਂ ਤੁਰ ਲੈਂਦੇ ਆ, ਪਹਿਲਾਂ 26 ਇੰਚੀ ਤੇ ਤਾਂ ਡਰਮੀ ਲੈ ਕੇ ਬੰਦਾ ਉਲਝ ਜਾਂਦਾ ਸੀ, ਡਿੱਗ ਪੈਂਦਾ ਸੀਗਾ, ਉਹ ਵੱਲ ਵਲੀ ਗਈ ਲੱਤ 'ਚ ਤਾਂ, ਜਾਂ ਕਈ ਨਹੀਂ ਥੱਲੇ ਨਹੀਂ ਨਿਗਾਹ ਤਾਂ।
ਬਿਲਕੁਲ ਬਿਲਕੁਲ। ਹਾਂਜੀ ਹਾਂ। ਨਹੀਂ ਨਹੀਂ, ਸਹੀ ਗੱਲ ਆ। ਅਸੀਂ ਹੁਣ ਮੈਂ ਕਰਦਾ ਬਾਈ ਆਪ ਤੇ ਉਹ ਹੈ ਖਾਲੀ ਥੱਲੋਂ ਹੋ ਜਾਂਦੀ ਐ ਭੀੜੀ ਤੇ ਡਿੱਗਦਾ ਹੀ ਟੈਨਾਂ ਜਾਂਦੇ ਆ।
ਭੀੜੀ ਹੋ ਜਾਂਦੀ ਹੈ, ਦੇਖਦਾ ਟਾਈਮ। ਹਾਂ, ਇਹਦੇ 'ਚ ਨਹੀਂ ਸਮੱਸਿਆ ਹੈਗੀ।
ਹਾਂ, ਇਹ ਤਾਂ ਚਲੋ ਵਧੀਆ ਚੀਜ਼ ਹੈ। ਤੇ ਇਹ ਬਈ ਤੁਸੀਂ ਆਹ ਪਾੜਾ ਵੀ ਬਹੁਤ ਨੇੜੇ ਰੱਖਿਆ ਯਾਰ ਹਨਾ, ਆਹ ਤਾਂ ਜਮਾਂ ਹੀ।
ਇਹ ਬਿਲਕੁਲ ਬਿਲਕੁਲ, ਇਹ ਆਲੂ ਦੇ ਵਿੱਚ ਮੇਨ ਗੱਲ ਇਹ ਹੈ ਵੀ ਪਾਣੀ ਜਿੰਨਾ ਪਤਲਾ ਲੱਗੇ।
ਹਾਂ, ਇੱਕ ਬਈ ਮਾੜਾ ਜਿਹਾ ਆਇਓ, ਤੁਹਾਨੂੰ ਮੈਂ ਦੱਸਾਂ ਉਧਰ ਦੀ ਵੀ, ਜਿਵੇਂ ਤੁਸੀਂ ਹੁਣ ਇਹ ਨੇੜੇ ਤਾਂ ਰੱਖ ਲਿਆ ਚੱਲ ਬਈ, ਤੇ ਇਹ ਹੁਣ ਖਾਲਾ ਪੱਟੋਗੇ ਕਿਵੇਂ ਮੰਨ ਲਓ ਵੀ?
ਆਹ ਵੇਖ ਬਸ ਅੱਗੇ ਲਈ ਆਹ ਜਿੱਥੋਂ ਦੀ ਟਰੈਕਟਰ ਦਾ ਟਾਇਰ ਟੱਪਣਾ, ਉੱਥੋਂ ਬੰਦਾ ਇੱਕ ਛੱਡਿਆ ਹੁੰਦਾ ਅੱਗੇ, ਤੇ ਆਹ ਟੱਪਾ ਮਾਰ ਕੇ ਆਲੂ ਕੱਢ ਦਿੰਦਾ ਜਿਹੜੇ ਕੋਈ ਦੋ ਹੁੰਦੇ ਆ।
ਠੀਕ ਹੈ। ਅੱਛਾ, ਤੇ ਇਹ ਊਂ ਮੰਨ ਲਓ ਤੁਸੀਂ ਪਾਇਆ ਸਪੈਸ਼ਲ ਬਣਾਈ ਵੀ ਹੈ ਕਿ ਆਮ?
ਇਹ ਸਪੈਸ਼ਲ ਨਹੀਂ, ਆਲੂ ਖਾਲ ਵਾਸਤੇ ਆਲੂਆਂ ਸਪੈਸ਼ਲ ਆਉਂਦਾ ਇਹ ਜਿੰਦਰਾ, ਸਪੈਸ਼ਲ ਹੀ ਹੁੰਦਾ।
ਅੱਛਾ, ਸਪੈਸ਼ਲ ਹੀ ਹੈ ਤੁਹਾਡੇ ਕੋਲ ਤਾਂ।
ਹਾਂ,
ਤੇ ਇਹਦਾ ਫਿਰ ਬਈ ਐਂ ਵੀ ਗੇੜਾ ਲਾ ਸਕਦੇ ਕਿ ਐਂ ਨਹੀਂ ਲੱਗਦਾ ਇਹ ਕਿ ਖਰਾਬ ਕਰੂਗਾ ਇਹ ਪਰ ਇਹ ਲੋਡ ਤਾਂ ਨਹੀਂ ਚੱਲਣਾ ਇਹਨੇ?
ਕਿਹਦਾ ਲੋੜ ਹੀ ਨਹੀਂ ਕਾਹਦੇ ਪਿੱਛੇ ਹੋਰ ਹੋਰ।
ਅੱਛਾ, ਪਰ ਆਹ ਜਿਹੜੇ ਇਹਦੇ ਵਿਚਾਲੇ ਉਹ ਹੈ ਨਹੀਂ ਵੀ ਜਿਵੇਂ ਹੁਣ ਸਾਡੇ ਕੋਲੇ ਜਿਹੜਾ ਡਿੱਗਰ ਜਿਹਾ ਪੁਰਾਣਾ ਟਾਈਪ, ਉਹ ਤਾਂ ਵਿਚਾਲਿਓਂ ਫਿਰ ਛੱਡ ਜਾਂਦਾ ਉਹਦੇ ਦੋਹੀਂ ਪਾਸੇ ਹੀ ਬਾਹਰ ਅੱਡੋ ਅੱਡਾ ਬਲੇਡ।
ਨਹੀਂ ਨਹੀਂ, ਇਹਦੇ ਬਲੇਟ ਮਸ਼ੀਨਾਂ ਦੇ ਇਹਨਾਂ ਦੇ ਸਾਰਾ ਬਲੇਟ ਆ ਇਹਨਾਂ ਦੇ ਅੱਗੇ।
ਇਹ ਚਾਹੇ ਪੱਧਰਾ ਹੀ ਜਾਂਦਾ ਸਾਰਾ ਕੁਛ।
ਹਾਂ, ਪੱਧਰਾ ਹੀ ਲਿਆਉਣਾ ਇਹਨੇ।
ਹਾਂ, ਫੇਰ ਤਾਂ ਇਹਨੇ ਚੱਕ ਕੇ ਸਾਰਾ ਵਿੱਚ ਹੀ ਲੈ ਜਾਣਾ।
ਹਾਂ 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 ਹਾਂ।
ਤੇ ਉਹਦੇ ਵਾਸਤੇ ਤਾਂ ਸਾਨੂੰ ਫਿਰ ਬਈ ਜਿਵੇਂ ਹੁਣ ਮੈਂ ਖਾਲਾ ਪਾਈ ਬੈਠਾ ਦੂਜੀ ਜਿੰਦਰੀ ਨਾਲ, ਉਹ ਤਾਂ ਅੱਡ ਹੱਥਾਂ ਨਾਲ ਕੱਢਣੇ ਪੈਣੇ।
ਹੂੰ ਹੂੰ ਉਹ ਤਾਂ ਫਿਰ ਤੁਹਾਡੇ ਕੋਲ ਜੇ ਦੂਜੀ ਮਸ਼ੀਨ ਆ, ਵਿਚਾਲੇ ਤਵੇ ਹੋਣੇ ਉਹਦੇ ਨਾ।
ਹਾਂ, ਤਵੇ ਆ।
ਹਾਂ, ਤਾਂ ਉਹ ਤੋਂ ਕੱਢਣਾ ਹੀ ਪੈਣਾ ਤੁਹਾਨੂੰ।
ਉਹ ਤਾਂ ਸਾਰਾ ਖਾਲਾ ਅੱਡ ਕੱਢ ਲਈਏ ਪਹਿਲਾਂ।
ਹਾਂ ਹਾਂ, ਉਹ ਜਾਂ ਟੇਢੀ ਮਸ਼ੀਨ ਇੱਕ ਜੇ ਆਉਂਦੀ ਹੋਵੇ, ਇੱਕ ਵੱਟ ਚੱਕੀ ਜਾਵੇ ਕਿਸੇ ਤਰੀਕੇ ਤੇ, ਫਿਰ ਦੂਜੀ ਵੱਟ ਚੱਕ ਲਓ, ਜੋ ਹੋਵੇ ਉਵੇਂ ਵੀ ਸੂਤ ਆ ਸਕਦੀ ਹੈ, ਪਰ ਉਹ ਚਾਲੂ ਬਹੁਤ ਵੱਢਿਆ ਜਾਂਦਾ ਉਹਦੇ 'ਚ।
ਠੀਕ ਹੈ। ਹਾਂ ਹਾਂ, ਉਵੇਂ ਵੀ ਆ ਸਕਦੇ, ਪਰ ਉਹ ਨਹੀਂ ਸੂਤ ਨਹੀਂ ਆਉਣਾ ਜੀ, ਉਹ ਤਾਂ ਹੱਥੀਂ ਕੱਢਣਾ ਪਊਗਾ।
ਹਾਂ ਹਾਂ
ਇਹ ਜਿੰਦਰਾ ਜਿਹਾ ਬਣਾਈਏ ਫਿਰ ਗਾਂਹ ਨੂੰ ਅਸੀਂ ਹਨਾ, ਇਹ ਤਾਂ ਸਸਤਾ ਹੀ ਬਣ ਸਕਦਾ ਜੇ ਆਪ ਬਣਾਈਏ ਤਾਂ।
ਹਾਂ, ਇਹ ਤਾਂ ਮੈਨੂੰ ਲੱਗਦਾ 35-40 ਹਜ਼ਾਰ ਦਾ ਹੋਊਗਾ, 35,000 ਦਾ ਹੋਊਗਾ, ਇੰਨੇ ਕੁ ਦਾ ਹੀ ਹੋਊਗਾ।
ਇਹ ਜ਼ਰੂਰੀ। ਤੇ ਇਹ ਬਈ ਆ ਤੁਹਾਡਾ ਮਹਾ ਮੈਂ ਤਾਂ 8-10 ਕਰਮਾ ਹੀ ਹੋਣਾ ਐਂ ਵਾਇਆ, ਅਸੀਂ ਤਾਂ ਪਾਈ ਬੈਠੇ ਕਿੱਲੇ 'ਚ।
ਨਹੀਂ, 18 18 ਕਰਮਾ ਇਹ।
ਅੱਛਾ, ਇਹ ਲੋਟ ਇੰਨੀ ਵਾਟ।
ਹਾਂ, ਮਤਲਬ ਕਿਆਰਾ ਲੰਬਾ 18 ਕਰਮ ਦਾ ਇੱਕ।
ਠੀਕ ਹੈ। ਤੇ ਇਹ 'ਚ ਬਈ ਫਿਰ ਇੰਨੇ ਹੀ ਮੂੰਹੇ ਆਏ ਵਾਰੀ ਕਰਨੇ ਆਏ ਵਾਰੀ ਬੰਦ ਕਰਨੇ ਆਏ ਪਾਣੀ?
ਨਹੀਂ ਨਹੀਂ, ਮੂੰਹ ਦਾ ਪਾਸ ਮੰਨ ਲਓ 20 ਕੁ ਖੇਲੀਆਂ ਨੂੰ ਪਾਣੀ ਛੱਡਦੇ ਹਾਂ ਅਸੀਂ, ਤੇ ਬਸ ਉਹ ਇੱਕ ਵਾਰੀ ਨੱਕਾ 'ਚ ਕਰਤਾ ਠੀਕ ਆ।
ਅੱਛਾ। ਹਾਂ ਹਾਂ,
ਹੁਣ ਤਾਂ ਜਿਵੇਂ ਕੁਛ ਖੇਤਾਂ 'ਚ ਪਾਈਪਾਂ ਨੱਪ ਦਿੰਦੇ ਆ ਵੀ ਉਹਦੇ ਚੱਲਣ ਵਾਲੇ, ਉਹ ਥੱਲੇ ਇੱਕ ਵਾਰੀ 3 ਇੰਚੀ 2.5 ਇੰਚੀ ਪਾਈਪ ਨੱਪ ਕੇ ਗਲਾਸ ਜਿਹਾ ਪੈਂਦਾ ਕਰ ਲੈਂਦੇ ਲੋਕ।
ਠੀਕ ਹੈ, ਸਮਝ ਗਿਆ ਮੈਂ। ਹਾਂ ਆਏ। ਠੀਕ ਹੈ।
ਉਹ ਇੱਕ ਵਾਰੀ ਨੱਪੀਆਂ ਬਸ ਤੁਹਾਡਾ ਕੰਮ, ਮੁੜ ਕੇ ਅੱਜ ਕੱਲ੍ਹ ਪੱਟ ਲਓ ਆ ਕੇ ਉਹਨਾਂ ਨੂੰ, ਫਿਰ ਸਾਂਭ ਕੇ ਰੱਖ ਦਿਓ।
ਹਾਂ, ਠੀਕ ਹੈ।
ਜਾਂ
ਜਾਂ ਜੇ ਜਿਵੇਂ ਹੁਣ ਇਹਦੇ 'ਚ ਪਾਣੀ ਲਾਉਣਾ ਊਂ ਤਾਂ ਫਿਰ ਮੰਨ ਲਓ ਜੇ ਪਾਈਪਾਂ ਪੂਪਾਂ ਨਹੀਂ ਨੱਪੀਆਂ, ਐਂ ਤੁਰਦੇ ਤੁਰਦੇ ਲਾਉਣਾ ਜਾਣਾ ਪੈਂਦਾ ਹੁਣ, ਆਹ ਲਾ ਤਾ ਫਿਰ ਉਹਦੇ ਵਿੱਚ ਪਾਣੀ ਛੱਡ ਲਿਆ, ਐਂ ਲਾਉਂਦੇ ਵੇ।
ਨਹੀਂ, ਇਹ ਤਾਂ ਦੋਵੇਂ ਤਿੰਨੀ ਖਾਲੀ ਪਾਣੀ ਛੱਡਦੇ ਆ, ਪਾਣੀ ਜ਼ਿਆਦੇ ਆ ਤੁਹਾਡੇ, ਕਿਉਂਕਿ ਪਾਣੀ 5 ਇੰਚੀ ਮੋਟਰ ਤੋਂ ਘੱਟ ਮੋਟਰ ਧਾਰ ਹੀ ਹੈ ਨਹੀਂ ਸਾਡੇ ਕਿਸੇ ਮੋਟਰ ਦੀ, ਜਾਂ ਜ਼ਿਆਦਾ ਤਾਂ 6 ਇੰਚੀ ਪਾਣੀ ਦੀਆਂ ਧਾਰਾਂ ਸਾਰੇ ਜਾਂ ਡਿਲੀਵਰੀਆਂ।
ਠੀਕ ਹੈ। ਠੀਕ ਹੈ। ਫਿਰ ਕਿੰਨੇ ਬੰਦੇ ਪਾਣੀ ਲਾਉਂਦੇ ਹੋਣੇ ਬਈ?
2 ਤੋਂ 3 ਬੰਦੇ ਘੱਟੋ ਘੱਟ।
ਦੋ ਤਿੰਨ ਬੰਦੇ ਲਾਉਂਦੇ।
ਹਾਂ ਹਾਂ, ਮੇਨ ਪਾਣੀ ਹੈ ਵੀ ਪਾਣੀ ਜਿਹੜਾ
ਪਾਣੀ ਮੇਨ ਹੈ ਇਹਦੇ 'ਚ ਹਨਾ।
ਠੀਕ।
ਬਾਹਲਾ ਲੱਗਿਆ ਉਹ ਵੀ ਮਾੜਾ, ਘੱਟ ਦਾ ਮਾੜਾ ਹੁੰਦਾ ਹੀ ਹੈ।
ਹੂੰ
ਵੀ ਉਹ ਹਿਸਾਬ ਜੇ ਨਾਲ ਪਾਣੀ ਲਾਉਣਾ ਪੈਂਦਾ, ਮਤਲਬ ਜਿਵੇਂ ਜਿਵੇਂ ਆ ਖੇਲੀਆਂ 'ਚ ਫਿਰ ਗਿਆ ਉਹਦੀ ਬੰਦ ਕਰ ਦਈਦਾ।
ਹੂੰ
ਉਹ ਮੁੜ ਕੇ ਜਿਹੜਾ ਵੱਟਾਂ ਚੂਸ ਲੈਂਦੀਆਂ ਪਾਣੀ, ਦਿਸੇ ਨਾ ਘੰਟੇ ਪਿੱਛੋਂ ਯਾਰ।
ਠੀਕ ਹੈ। ਹੂੰ, ਠੀਕ ਹੈ, ਮੁੱਕਦੀ ਗੱਲ। ਹਾਂ, ਹੂੰ, ਸਹੀ ਹੈ ਫਿਰ ਤਾਂ।
ਮੁੱਕਦੀ ਗੱਲ ਤਾਂ ਆ ਬਸ।
ਜਾਣੀ ਇੱਕ ਤਾਂ ਅਸੀਂ ਆਹ ਨੇੜੇ ਕਰਕੇ ਗਾਂਹ ਨੂੰ, ਮੈਂ ਤਾਂ ਬਈ ਆਈਂ ਘਾਲੋਂ ਜਣੀ ਪਾਈ, ਮੈਂ ਯਾਰ ਇਧਰੋਂ ਹੁਣ ਮੇਰੇ ਮੂੰਹੇ ਬਣ ਜਾਂਦੇ ਆ ਵੀ ਕਿਆ ਰਹਿੰਦੇ, ਅੱਠ ਅੱਠ ਮੂੰਹੇ ਬਣ ਜਾਂਦੇ ਦੋ ਹੀ ਸਾਡੇ, ਮੈਂ ਯਾਰ ਫਿਰ ਤਾਂ ਬਾਹਲਾ ਹੋ ਜਾਊਗਾ ਕੰਮ।
ਨਹੀਂ, ਪਹਿਲਾਂ ਅਸੀਂ ਪਹਿਲਾਂ ਕਿੱਲਾ ਵਾਟ ਹੀ ਰੱਖਦੇ ਹੁੰਦੇ ਸੀਗੇ, ਮਤਲਬ ਕਿਆਰਾ ਕਿੱਲੇ ਦਾ ਹੀ ਲੰਬਾ ਰੱਖਦੇ ਸੀ।
ਠੀਕ ਹੈ।
ਫਿਰ ਇਹ ਚਲੋ ਹੌਲੀ ਹੌਲੀ ਗਰੁੱਪਾਂ ਚੋਂ ਜਾਂ ਚਲੋ ਜਿੰਨੇ ਜ਼ਿਮੀਂਦਾਰ ਪੁਰਾਣੇ ਆ, ਹੌਲੀ ਹੌਲੀ ਉਹਨਾਂ ਤੋਂ ਇਹ ਚੀਜ਼ ਸਿੱਖੀ ਵੀ ਜਿਹੜਾ ਪਾਣੀ ਲੰਬਾਈ ਘੱਟ ਰੱਖੋ,
ਹੂੰ, ਬਿਲਕੁਲ। ਹੂੰ,
ਕਿਉਂਕਿ ਫਿਰ ਪਾਣੀ ਭਾਰਾ ਲੱਗਦਾ ਜੇ ਆਪਾਂ ਲੰਬੀਆਂ ਖਾਲੀਆਂ ਰੱਖਦੇ ਹਾਂ, ਫਿਰ ਆਲੂ ਦਾ ਸਾਈਜ਼ ਨਹੀਂ ਬਣਦਾ ਤੁਹਾਡਾ ਜਾਂ ਉਹਦੀ ਸ਼ਾਈਨਿੰਗ ਨਹੀਂ ਰਹਿੰਦੀ ਆਲੂ ਦੀ।
ਹਾਂ, ਫਿਰ ਉਹ ਉਰੇ ਉਰੇ। ਹੂੰ, ਬਿਲਕੁਲ ਬਿਲਕੁਲ। ਹਾਂ, ਤਾਂ ਇਹ ਸੁਧਾਰ ਕਰਨ ਵਾਲਾ ਇੱਕ ਜ਼ਰੂਰੀ ਹੈ ਸਾਡੇ ਵਾਸਤੇ ਤਾਂ, ਸਿੱਖਣ ਵਾਲੀ ਚੀਜ਼।
ਮੈਸੀ ਨਾਲ ਚੜਾ ਦੇ ਉੱਤੇ।
ਹਾਂ ਹਨਾ,
ਹਾਂ ਮੈਸੀ।
ਉਹ ਟਰੈਕਟਰ ਪਾਲ ਗਏ ਹਰੀ।
ਸਟੋਰ ਟੈਂਕ ਬਣਿਆ ਪਾਣੀ ਦਾ।
ਹਾਂ, ਹਰੇਕ ਥਾਂ ਵਧੀਆ, ਪੱਕੀਆਂ ਫੱਟੀਆਂ ਲੱਗੀਆਂ, ਕੰਮ ਤਾਂ ਬਈ ਸਿਰਾ ਲਾਈ ਬੈਠਾ ਜਾਵਾਂ ਜਿਵੇਂ ਇਦੋਂ ਪਹਿਲਾਂ LR ਚੱਲੇ।
ਹੂੰ ਹਾਂ ਹਾਂ, ਇਹ ਤਾਂ ਐਂ ਲੱਗਦਾ ਜਿਵੇਂ 50 ਦਿਨ ਦਾ ਆਲੂ ਹੁੰਦਾ ਜਿਵੇਂ ਹੈ,
ਬਿਲਕੁਲ ਬਿਲਕੁਲ ਬਿਲਕੁਲ। ਹਾਂ, ਕਿੱਡੀ ਕਿੱਡੀ ਗੱਲ ਆ ਯਾਰ, ਕਮਾਲ ਹੋਈ ਪਈ ਆ। ਲੈ ਮਿੱਤਰ, ਕਿਸੇ ਪਾਸੇ ਦੀਂਦੀ ਆ ਥੱਲੇ ਮਿੱਟੀ, ਵੇਖ ਲੈ।
ਥੱਲੇ ਤੱਕ ਤੇਰੀਆਂ
ਹਾਂ, ਸਹੀ ਗੱਲ ਹੈ।
ਆ ਇਸੇ ਦੀ ਅੱਖਾਂ ਵੀ
ਹਾਂ, ਕਿੱਥੋਂ ਤਾਈਂ ਫੈਲ ਰਿਹਾ ਬੂਟਾ ਹਨਾ।
ਹੈ।
ਲੈ ਹਾਂ, ਕਿੰਨੀਆਂ ਡਾਲਾਂ ਯਾਰ, ਜਮਾਂ ਸਲੋ ਜਿਹਾ ਪੱਟਣਾ ਹੁੰਦਾ ਇਹ।
ਹਾਂ।
ਆਪਣੇ ਵਾਹਣ ਤੇ ਇਹ ਥੋੜੀ ਰੇਤਲੀ ਜ਼ਮੀਨ ਹੈ, ਇੱਥੇ ਸਹੀ ਆਹ ਡਿੱਗਰ ਵੀ ਕੰਮ ਕਰੀ ਜਾਂਦਾ।